ਸਤਿ ਸ਼੍ਰੀ ਅਕਾਲ। ਕੌਫੀ ਵਿਦ ਕਰਨਲ ਜੈਬੰਸ ਅੱਜ ਸਾਡਾ ਲਗਭਗ ਪੰਜਵਾਂ ਐਪੀਸੋਡ ਹੈ। ਇਸ ਦੇ ਵਿੱਚ ਅਸੀਂ ਹਫਤੇ ਦੀਆਂ ਜਿਹੜੀਆਂ ਸਾਡੀਆਂ ਮੇਨ ਮੇਨ ਖਬਰਾਂ ਹੁੰਦੀਆਂ, ਉਹਦਾ ਕਰਨਲ ਜੈਬੰਸ ਜੀ ਐਨਾਲਿਸਿਸ ਕਰਦੇ ਹਾਂ। ਤੇ ਮੇਰਾ ਸਾਰਿਆਂ ਨੂੰ ਰਿਕੁਐਸਟ ਵੀ ਹੈ, ਬੇਨਤੀ ਵੀ ਹੈ ਵੀ ਜੇ ਤੁਹਾਨੂੰ ਕਾਰਜਕ੍ਰਮ ਅੱਛਾ ਲੱਗਦਾ ਹੈ, ਐਨਾਲਿਸਿਸ ਠੀਕ ਲੱਗਦਾ ਹੈ, ਤੇ ਇਹਨੂੰ ਲਾਈਕ ਵੀ ਕਰੋ, ਇਹਨੂੰ ਸ਼ੇਅਰ ਵੀ ਕਰੋ। ਕਰਨਲ ਸਾਹਿਬ, ਕਿੱਦਾਂ ਦਾ ਰਿਹਾ ਤੁਹਾਡਾ ਹਫਤਾ?
Thank you very much Satinder ji, Sat Sri ਅਕਾਲ। ਹਫਤਾ ਸਤਿੰਦਰ ਜੀ ਬਹੁਤ ਚੰਗਾ ਰਿਹਾ। ਇਸ ਹਫਤੇ 'ਚ ਬਹੁਤ ਵੱਡੀਆਂ ਵੱਡੀਆਂ ਘਟਨਾਵਾਂ ਹੋਈਆਂ ਨੇ, ਬਹੁਤ ਐਕਟਿਵ ਵੀਕ ਸੀਗਾ ਸਾਡੇ ਨਿੱਜੀ ਤੌਰ ਦੇ ਉੱਤੇ, ਪਰਸਨਲ ਲੈਵਲ ਦੇ ਉੱਤੇ ਵੀ ਤੇ ਆਪਣੀ ਨੈਸ਼ਨਲ ਤੇ ਸਟੇਟ ਲੈਵਲ ਦੇ ਉੱਤੇ ਵੀ। ਤੇ ਸਭ ਤੋਂ ਪਹਿਲੇ ਤੇ ਆਪਾਂ ਸਾਰਿਆਂ ਨੂੰ ਪਿਛਲੇ ਸਾਲ ਪਿਛਲੇ ਹਫਤੇ ਤੇ ਅਸੀਂ ਇੰਡੀਪੈਂਡੈਂਸ ਡੇ ਦੀਆਂ ਵਧਾਈਆਂ ਦੇ ਦਿੱਤੀਆਂ ਸੀਗੀਆਂ, ਦੁਬਾਰਾ ਇੱਕ ਵਾਰ ਵਧਾਈਆਂ। ਉਤੋਂ ਫਿਰ ਕੱਲ੍ਹ ਅਸੀਂ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਹੈ, ਉਹਦੀਆਂ ਸਭ ਨੂੰ ਬਹੁਤ ਬਹੁਤ ਦਿਲ ਤੋਂ ਵਧਾਈਆਂ। ਸਾਡੇ ਸ਼੍ਰੀ ਕ੍ਰਿਸ਼ਨ, ਲਾਰਡ ਕ੍ਰਿਸ਼ਨ ਇੱਕ ਐਸੇ ਸਾਡੇ ਮਾਰਗਦਰਸ਼ਕ ਨੇ ਜਿਨ੍ਹਾਂ ਨੇ ਕਿ ਸਾਨੂੰ ਇਸ ਦੁਨੀਆ ਦੇ ਵਿੱਚ ਕਿਹੜੇ ਤਰੀਕੇ ਨਾਲ ਜੀਣਾ ਉਹ ਸਿਖਾਇਆ ਹੈ, ਤੇ ਅਗਰ ਅਸੀਂ ਉਹਨਾਂ ਦੇ ਆਦਰਸ਼ਾਂ ਦੇ ਨਾਲ ਉੱਤੇ ਚੱਲਦੇ ਰਹੀਏ ਤੇ ਸਾਡੇ ਨਾਲ ਕਦੀ ਕੁਝ ਮਾੜਾ ਨਹੀਂ ਹੋ ਸਕਦਾ। ਸੋ ਸਭ ਨੂੰ ਉਹਦੀਆਂ ਬਹੁਤ ਵਧਾਈਆਂ। ਪੂਰਾ ਦੇਸ਼ ਜਿਹੜਾ ਉਹ ਮੰਨਦਾ ਹੈ, ਸਤਿਕਾਰ ਕਰਦਾ ਹੈ ਤੇ ਹਰ ਤਰੀਕੇ ਦੀ ਰਿਸਪੈਕਟ ਦਿੰਦਾ ਹਰ ਰਿਲੀਜਨ ਨੂੰ। ਤੇ ਸੋ ਇਹ ਸਭ ਕੁਝ ਸੀਗਾ ਸਤਿੰਦਰ ਜੀ, ਚੰਗਾ ਹਫਤਾ ਨਿਕਲਿਆ। ਤੇ ਜਿਹੜੀ ਤੁਸੀਂ ਗੱਲ ਕਹੀ ਕਿ ਸਾਰਿਆਂ ਨੂੰ ਕਿ ਲਾਈਕ ਕਰੋ ਤੇ ਸ਼ੇਅਰ ਕਰੋ, ਉਹ ਤੇ ਮੈਂ ਬਿਲਕੁਲ ਸਮਰਥਨ ਦਿੰਦਾ, ਪਰ ਉਹਦੇ ਨਾਲ ਮੈਂ ਇੱਕ ਹੋਰ ਵੀ ਗੱਲ ਕਹਿਣੀ ਚਾਹੁੰਦਾ, ਉਹ ਇਹ ਹੈ ਕਿ ਮੈਂ ਸਾਰਿਆਂ ਨੂੰ ਰਿਕੁਐਸਟ ਕਰਨਾ ਕਮੈਂਟ ਜ਼ਰੂਰ ਕਰੋ। ਤੁਸੀਂ ਕਮੈਂਟ ਕਰੋਗੇ, ਸਾਰੇ ਜਿਹੜੇ ਇਸ਼ੂਜ਼ ਅਸੀਂ ਲਏ ਨੇ, ਇੱਕ ਇਸ਼ੂ ਤੇ, ਦੋ ਇਸ਼ੂ ਤੇ, ਜਾਂ ਜਿੱਦਾਂ ਵੀ ਤੁਸੀਂ ਕਮੈਂਟ ਕਰਨਾ ਹੈ, ਉਹਦੇ ਨਾਲ ਜਿਹੜੀ ਹੈ ਨਾ ਡਿਸਕਸ਼ਨ ਦਾ ਲੈਵਲ ਹੈ ਉਹ ਵੱਧ ਜਾਂਦਾ ਹੈ। ਸਾਡੇ ਆਪਣੀ ਸੋਚ ਜਿਹੜੀ ਹੈ ਅਸੀਂ ਇਹਨੂੰ ਇੰਪਰੂਵ ਕਿੱਦਾਂ ਕਰਨਾ ਉਹ ਵੀ ਵੱਧ ਜਾਂਦੀ ਹੈ, ਲੋਕਾਂ ਨੂੰ ਵੀ ਜ਼ਿਆਦਾ ਇਨਪੁਟ ਮਿਲ ਜਾਂਦੀ ਹੈ। ਸੋ ਕਮੈਂਟ ਕਰਨਾ ਬਹੁਤ ਜ਼ਰੂਰੀ ਹੈ।
ਅਸੀਂ ਕਰਨਲ ਸਾਹਿਬ ਸ਼ੁਰੂ ਕਰਦੇ ਹਾਂ। ਪੰਦਰਾਂ ਅਗਸਤ ਵਾਲੇ ਦਿਨ ਪ੍ਰਧਾਨ ਮੰਤਰੀ ਜੀ ਨੇ ਲਾਲ ਕਿਲੇ ਤੋਂ ਬੋਲਿਆ ਔਰ ਉਹਨਾਂ ਨੇ ਕਾਫੀ ਵਿਸ਼ੇ ਇਸ ਬਾਰੇ ਟੱਚ ਵੀ ਕੀਤੇ, ਹਮੇਸ਼ਾ ਕਰਦੇ।
ਜੀ
ਇੱਕ ਸੌ ਤਿੰਨ ਮਿੰਟ ਦਾ ਉਹਨਾਂ ਦਾ ਲਗਭਗ ਭਾਸ਼ਣ ਰਿਹਾ। ਉਹਦੇ ਵਿੱਚ ਇਹਨਾਂ ਨੇ ਆਪਰੇਸ਼ਨ ਸਿੰਦੂਰ ਬਾਰੇ ਫਿਰ ਇੱਕ ਬੜੀ ਗੱਲ ਕਲੀਅਰ ਕੱਟ ਗਈ, ਖੂਨ ਔਰ ਪਾਣੀ ਇਕੱਠਾ ਨਹੀਂ ਚੱਲ ਸਕਦਾ।
ਜੀ
ਫਿਰ no compromise with farmers interest, farmers interest ਤੇ ਉਹਨਾਂ ਨੇ ਬਿਲਕੁਲ ਕਲੀਅਰ ਕੱਟ ਕਿਹਾ ਵੀ ਕੋਈ ਅਸੀਂ ਕਿਸੇ ਵੀ ਤਰ੍ਹਾਂ ਦਾ ਕੰਪਰੋਮਾਈਜ਼ ਨਹੀਂ ਕਰਾਂਗੇ। ਸਪੇਸ ਐਂਡ ਐਨਰਜੀ ਤੇ ਟੈਕਨੋਲੋਜੀ ਤੇ ਉਹਨਾਂ ਨੇ ਪੂਰੀ ਗੱਲ ਕੀਤੀ। ਫਿਰ ਸਭ ਤੋਂ ਵੱਡੀ ਗੱਲ ਹੈ ਇਲੀਗਲ ਇਮੀਗ੍ਰੈਂਟਸ, ਜਿਹੜੇ ਸਾਡੇ ਦੇਸ਼ ਦੇ ਵਿੱਚ ਬੰਗਲਾਦੇਸ਼ ਜਾਂ ਪਾਕਿਸਤਾਨ ਤੋਂ ਜਿਹੜੇ ਲੋਕੀ ਰਹਿ ਰਹੇ ਆ ਜਾਂ ਹੋਰ ਕਿੱਥੇ ਤੋਂ ਆ ਕੇ ਰਹਿ ਗਏ, ਇਲੀਗਲ ਰਹਿ ਰਹੇ ਆ, ਉਹਨਾਂ ਤੇ ਵੀ ਉਹਨਾਂ ਨੇ ਬੜਾ ਵੱਡਾ ਇੱਕ ਬੋਲਿਆ ਔਰ ਇਹ ਵੀ ਕਿਹਾ ਵੀ ਸਾਨੂੰ ਇਸ ਦੇ ਨਾਲ ਜਦੋਂ ਸਿਮਟਰੀ ਬਦਲਦੀ ਹੈ, ਜਦੋਂ ਜਨਸੰਖਿਆ ਬਦਲਦੀ ਹੈ, ਤਾਂ ਦੇਸ਼ ਦੇ ਭੌਗੋਲਿਕ ਭੂਗੋਲਿਕ ਸਥਿਤੀਆਂ ਵੀ ਬਦਲਦੀਆਂ। ਉਸ ਤੋਂ ਬਾਅਦ ਉਹਨਾਂ ਨੇ ਇੱਕ ਆਪਣੇ ਆਰਐਸਐਸ ਦੇ ਸੌ ਸਾਲ ਪੂਰੇ ਹੋਏ ਆ, ਉਸ ਦੇ ਬਾਰੇ ਵੀ ਉਹਨਾਂ ਨੇ ਚਰਚਾ ਕੀਤੀ ਔਰ ਬੜਾ ਗਰਵ ਮਹਿਸੂਸ ਕੀਤਾ। ਇਹਦੇ ਬਾਰੇ ਸਰ ਸਾਰੇ ਮੈਂ ਵਿਸ਼ੇ ਰੱਖਿਆ, ਇਹਦੇ ਬਾਰੇ ਪ੍ਰਧਾਨ ਮੰਤਰੀ ਮੋਦੀ ਜੀ ਬਾਰੇ ਥੋੜਾ ਜਿਹਾ, ਜਿਹੜਾ ਪੰਦਰਾਂ ਅਗਸਤ ਦਾ ਜਿਹੜਾ ਉਦਬੋਧਨ ਸੀਗਾ, ਉਹਦੇ ਬਾਰੇ।
ਹਾਂਜੀ, ਹਾਂ ਸਤਿੰਦਰ ਜੀ, ਇਹ ਬਾਰ੍ਹਵੀਂ ਵਾਰ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਲਾਲ ਕਿਲੇ ਤੋਂ ਆਪਣੇ ਦੇਸ਼ ਨੂੰ ਸੰਬੋਧਿਤ ਕਰ ਰਹੇ ਸੀਗੇ। ਹਰ ਸਾਲ ਇਹ ਇੱਕ ਬਹੁਤ ਹੀ ਇਹ ਇਹ ਮਹੱਤਵਪੂਰਨ ਟਾਈਮ ਹੁੰਦਾ ਹੈ ਤੇ ਇੱਕ ਤਰ੍ਹਾਂ ਦੇ ਨਾਲ ਉਹ ਪੂਰੇ ਸਾਲ ਦਾ ਇੱਕ ਤਰ੍ਹਾਂ ਦੇ ਨਾਲ ਉਹ ਦੇ ਦਿੰਦੇ ਨੇ ਕਿ ਇੱਕ ਰਿਪੋਰਟ ਕਾਰਡ ਦੇ ਦਿੰਦੇ ਨੇ। ਪਲੱਸ ਉਦੋਂ ਵੀ ਵੱਡੀ ਗੱਲ ਹੈ ਕਿ ਉਹ ਉਹਨਾਂ ਆਪਣੀ ਸੋਚ ਤੇ ਆਪਣੀ ਸਰਕਾਰ ਦੀ ਸੋਚ ਜਿਹੜੀ ਹੈ ਉਹ ਉੱਥੇ ਦੱਸ ਦਿੰਦੇ ਨੇ, ਜਿਹਦੇ ਸਿਰ ਜਿਹਦੇ ਤਹਿਤ ਪੂਰਾ ਇੱਕ ਸਾਲ ਨਿਕਲਣਾ ਹੁੰਦਾ ਹੈ ਤੇ ਜੋ ਅਸੀਂ ਪਾਲਿਸੀਜ਼ ਫੋਲੋ ਕੀਤੀਆਂ ਨੇ ਉਹਦੇ ਬਾਰੇ ਦੇਸ਼ ਦੀ ਜਨਤਾ ਨੂੰ ਦੱਸਦੇ ਨੇ। ਤੇ ਇਹ ਇਹ ਇੱਕ ਐਸਾ ਦਿਨ ਹੁੰਦਾ ਜਦੋਂ ਕਿ ਸਾਰਾ ਪੂਰਾ ਦੇਸ਼ ਤੇ ਪੂਰੇ ਅੰਤਰਰਾਸ਼ਟਰੀ ਲੈਵਲ ਦੇ ਉੱਤੇ ਡਿਪਲੋਮੈਟਿਕ ਤੇ ਪੋਲੀਟੀਕਲ ਚੈਨਲ ਜਿਹੜੇ ਨੇ ਉਹ ਟੀਵੀ ਦੇ ਨਾਲ ਜੁੜੇ ਹੋਏ ਹੁੰਦੇ ਨੇ ਇਹ ਦੇਖਣ ਵਾਸਤੇ ਕਿ ਕੀ ਕਿਹਾ ਪ੍ਰਧਾਨ ਮੰਤਰੀ ਜੀ ਨੇ। ਉਹਦੇ ਬਾਅਦ ਫਿਰ ਕਈ ਦੇਰ ਘੱਟ ਤੋਂ ਘੱਟ ਦਸ ਪੰਦਰਾਂ ਦਿਨ ਤੇ ਇੱਕ ਇੱਕ ਪੁਆਇੰਟ ਦਾ ਐਨਾਲਿਸਿਸ ਹੁੰਦਾ ਰਹਿੰਦਾ ਹੈ। ਤੇ ਤੁਸੀਂ ਜਿਹੜੀਆਂ ਗੱਲਾਂ ਕਹੀਆਂ ਨੇ ਨਾ ਸਤਿੰਦਰ ਜੀ, ਉਹਨਾਂ ਦਾ ਮਤਲਬ ਕੀ ਸੀਗਾ? ਆ ਮੈਂ ਥੋੜਾ ਜਿਹਾ ਕਹਿ ਦੇਣਾ, ਨਹੀਂ ਤਾਂ ਤੇ ਬਹੁਤ ਲੰਬਾ ਹੋ ਜਾਏਗਾ। ਜਿਹੜਾ ਓਪ ਸਿੰਦੂਰ ਦੇ ਬਾਰੇ ਉਹਨਾਂ ਨੇ ਦੱਸਿਆ, ਉਹਦੇ ਨਾਲ ਉਹਨਾਂ ਦੀ ਗੱਲ ਤੋਂ ਇਹ ਬਿਲਕੁਲ ਪਤਾ ਲੱਗ ਜਾਂਦਾ ਹੈ ਕਿ ਉਹਨਾਂ ਦੇ ਦਿਲ ਦੇ ਵਿੱਚ ਦੋ ਗੱਲਾਂ ਚੱਲ ਰਹੀਆਂ ਨੇ। ਇੱਕ ਕਿ ਅਸੀਂ ਨਿਊਕਲੀਅਰ ਵਰਡ ਨਿਊਕਲੀਅਰ ਦੇ ਕਾਰਨ ਅਸੀਂ ਧੱਕਾ ਨਹੀਂ ਹੋਣ ਦੇਵਾਂਗੇ। ਦੂਸਰਾ, ਉਹਨਾਂ ਦੀ ਜਿਹੜੀ ਇੱਕ ਇੱਕ ਉਹਨਾਂ ਦੀ ਸ਼ਮਤਾ ਹੈਗੀ ਹੈ ਕਿ ਅਸੀਂ ਆਤਮ ਨਿਰਭਰ ਬਣੀਏ, ਸਪੈਸ਼ਲੀ ਡਿਫੈਂਸ ਦੇ ਵਿੱਚ, ਤੇ ਅਸੀਂ ਵਿਕਸਿਤ ਭਾਰਤ ਬਣੀਏ, ਜੋ ਉਹਨਾਂ ਨੇ ਆਪਣੇ ਇੱਕ ਟਾਰਗੇਟ ਸੈੱਟ ਕੀਤੇ ਸੀ। ਮੇਰੇ ਖਿਆਲ ਉਹ ਚਾਹੁੰਦੇ ਨੇ ਇਹ ਦੁਨੀਆ ਨੂੰ ਦੇਖ ਕੇ ਤੇ ਸਾਡੇ ਨੇਬਰਹੁੱਡ ਨੂੰ ਦੇਖ ਕੇ ਕਿ ਉਹ ਅਸੀਂ ਆਪਣੇ ਟਾਰਗੇਟ ਦੇ ਟਾਈਮ ਕੋਲੋਂ ਜਲਦੀ ਉਹਨੂੰ ਅਚੀਵ ਕਰੀਏ, ਸਪੈਸ਼ਲੀ ਡਿਫੈਂਸ ਦੇ ਵਿੱਚ ਆਤਮ ਆਤਮ ਨਿਰਭਰ। ਤੇ ਮੈਂ ਉਹਨਾਂ ਦੀ ਗੱਲ ਦੇ ਨਾਲ ਬਹੁਤ ਜ਼ਿਆਦਾ ਸਹਿਮਤ ਹਾਂ। ਉਹਨਾਂ ਨੂੰ ਡਿਫੈਂਸ ਦੇ ਉੱਤੇ ਕੰਟਰੀ ਦੀ ਇੰਟੀਗ੍ਰਿਟੀ ਤੇ ਸੋਵਰਨਿਟੀ ਦੇ ਬਾਰੇ ਜਿਹੜੇ ਚੈਲੰਜਸ ਨੇ ਉਹਨਾਂ ਨੂੰ ਫੇਸ ਕਰਨ ਵਾਸਤੇ ਉਹ ਸੋਚ ਰਹੇ ਨੇ। ਉਹਨਾਂ ਨੇ ਇੱਕ ਸੁਦਰਸ਼ਨ ਚੱਕਰ ਦੀ ਵੀ ਗੱਲ ਕੀਤੀ ਸੀਗੀ, to expand, strengthen and modernise our national security shield. So security ਦਾ ਮੈਨੂੰ ਲੱਗਦਾ ਹੈ ਕਿ ਉਹਨਾਂ ਦੇ ਦਿਲ ਦੇ ਵਿੱਚ ਬਹੁਤ ਸੀਗਾ। ਦੂਸਰੀ ਗੱਲ ਇਹ ਥੋੜਾ ਜਿਹਾ ਪੈਨਿਕ ਜਿਹੜਾ ਹੋਇਆ ਹੋਇਆ ਇੰਡੀਆ ਦੇ ਵਿੱਚ, ਇਹਦੇ ਕਾਰਨ ਜੋ ਟੈਰਿਫ ਟੈਰਿਫ ਵਾਰ ਤੇ ਜੋ ਕਹਿੰਦੇ ਨੇ ਕਿ ਆ ਜਿਹੜਾ ਪ੍ਰੈਜ਼ੀਡੈਂਟ Trump ਨੇ ਸਾਡੇ ਨਾਲ ਧੱਕਾ ਕੀਤਾ ਜਾਂ ਸਾਨੂੰ ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋ ਜਾਏਗਾ, ਉਹਦੇ ਬਾਰੇ ਪ੍ਰਧਾਨ ਮੰਤਰੀ ਜੀ ਨੇ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਬਿਲਕੁਲ ਕਲੀਅਰ ਕਰ ਦਿੱਤਾ ਕਿ ਏਡੀ ਵੱਡੀ ਕੋਈ ਗੱਲ ਨਹੀਂ ਤੇ ਅਸੀਂ ਆਪਣੇ ਅਸੂਲਾਂ ਦੇ ਉੱਤੇ ਜ਼ਰੂਰ ਖੜੇ ਰਹਿਣਾ ਤੇ ਅਸੀਂ ਆਪਣੇ ਫਾਰਮਰਸ ਦੇ ਨਾਲ ਕੋਈ ਵੀ ਗਲਤ ਕੰਮ ਆਪਣੀ ਇੱਕ ਰਿਲੇਸ਼ਨਸ਼ਿਪ ਮੇਨਟੇਨ ਕਰਨ ਵਾਸਤੇ ਸੁਪਰ ਪਾਵਰ ਦੇ ਨਾਲ, ਅਸੀਂ ਫਾਰਮਰਸ ਦੇ ਨਾਲ ਕੋਈ ਵੀ ਜੋ ਹੈ ਖਰਾਬੀ ਨਹੀਂ ਹੋਣ ਦੇਵਾਂਗੇ। ਸੋ ਐਸੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਤਿੰਨ ਚਾਰ ਕੀਤੀਆਂ। ਜੀਐਸਟੀ ਦੇ ਬਾਰੇ ਜਿਹੜੀ ਗੱਲ ਉਹਨਾਂ ਨੇ ਕੀਤੀ, ਤੁਸੀਂ ਕਹੀ ਨਹੀਂ, ਉਹ ਬੜੀ ਇੰਪੋਰਟੈਂਟ ਹੈ।
ਹੂੰ
ਸਤਿੰਦਰ ਜੀ, ਮੈਨੂੰ ਲੱਗਦਾ ਹੈ ਕਿ ਬਹੁਤ ਛੇਤੀ, ਮੈਂ ਪੜ੍ਹ ਵੀ ਰਿਹਾ ਸੀਗਾ ਕਿੱਥੇ, ਕਿ ਜਿਹੜੇ ਜੀਐਸਟੀ ਦੇ ਲੈਵਲਸ ਨੇ ਨਾ, ਉਹ ਕਾਫੀ ਘੱਟ ਜਾਣਗੇ, ਜਿੱਥੇ ਅਠਾਰਾਂ ਪਰਸੈਂਟ ਟੈਕਸਾਂ ਨੂੰ ਘਟਵਾ ਦੇਣਗੇ। ਕਿਉਂ? ਕਿਉਂਕਿ ਕਾਫੀ ਜ਼ਿਆਦਾ ਕਲੈਕਸ਼ਨ ਹੋ ਰਹੀ ਹੈ ਤੇ ਇਹ ਜਿਹੜਾ ਕੰਮ ਇਹਨਾਂ ਨੇ ਸ਼ੁਰੂ ਕੀਤਾ ਸੀ ਜੀਐਸਟੀ ਦਾ, ਉਹ ਇਹਦਾ ਮਤਲਬ ਕਿ ਇਹ ਬੜਾ ਸਕਸੈਸਫੁਲ ਰਿਹਾ। ਬਹੁਤ ਓਪੋਜੀਸ਼ਨ ਪਾਰਟੀਆਂ ਨੇ ਇਹਦੇ ਖਿਲਾਫ ਵੀ ਬੋਲਿਆ ਕਿ ਸਤਿਆਨਾਸ਼ ਹੋ ਗਿਆ ਜੀਐਸਟੀ ਦੇ ਨਾਲ, ਪਰ ਇਹ ਸਭ ਬੜਾ ਸਾਫ਼ ਨਜ਼ਰ ਆ ਰਿਹਾ ਕਿ ਸਾਡੇ ਦੇਸ਼ ਨੇ ਜੀਐਸਟੀ ਐਕਸੈਪਟ ਕਰ ਲਈ ਹੈ ਤੇ ਅੱਗੇ ਅੱਗੇ ਇਹਨੂੰ ਲਿਬਰਲਾਈਜ਼ ਕਰਕੇ ਲੋਕਾਂ ਨੂੰ ਬੈਨੀਫਿਟ ਦਿੱਤਾ ਜਾਏਗਾ। ਹੋਰ ਬੜੀਆਂ ਚੀਜ਼ਾਂ ਸੀ, ਮੈਂ ਤੇ ਇਹੋ ਕਵਾਂਗਾ ਕਿ ਬੜੀ ਹੀ ਅਹਿਮ ਇੱਕ ਸਪੀਚ ਸੀਗੀ ਤੇ ਉਹ ਸਪੀਚ ਦੇ ਵਿੱਚੋਂ ਜੋ ਜੋ ਗੱਲਾਂ ਨਿਕਲੀਆਂ ਨੇ, ਉਹਨਾਂ ਨੂੰ ਬਹੁਤ ਵਿਸਤਾਰ ਦੇ ਨਾਲ ਉਹਨਾਂ ਨੂੰ ਐਨਾਲਾਈਜ਼ ਕਰਨਾ ਚਾਹੀਦਾ ਹੈ ਤੇ ਖਾਸ ਕਰ ਪੰਜਾਬ ਨੂੰ ਇਹ ਸੋਚਣਾ ਚਾਹੀਦਾ ਹੈ, ਕਿਉਂਕਿ ਇਹਨਾਂ ਵਿੱਚੋਂ ਬਹੁਤ ਚੀਜ਼ਾਂ, ਫਾਰਮਰਸ, ਸਿਕਿਉਰਿਟੀ, ਜੀਐਸਟੀ, ਸੁਦਰਸ਼ਨ ਚੱਕਰ, ਇਹ ਸਾਰੀਆਂ ਪੰਜਾਬ ਦੇ ਨਾਲ ਮਿਲੀਆਂ ਹੋਈਆਂ ਚੀਜ਼ਾਂ ਨੇ, ਇਹ ਪੰਜਾਬ ਨੂੰ ਇੰਪੈਕਟ ਕਰਦੀਆਂ ਨੇ ਤੇ ਪੰਜਾਬ ਨੂੰ ਇਸ ਸਪੀਚ ਨੂੰ ਚੰਗੀ ਤਰ੍ਹਾਂ ਸਮਝਣਾ ਚਾਹੀਦਾ ਹੈ ਤੇ ਇਹਦੇ ਤਹਿਤ ਅੱਗੇ ਚੱਲਣਾ ਚਾਹੀਦਾ ਹੈ।
ਇਹਦੇ ਤਹਿਤ ਅੱਗੇ ਚੱਲਣਾ ਚਾਹੀਦਾ। ਇੱਕ ਜਿਹੜੀ ਇਸ ਤੋਂ ਬਾਅਦ ਆਪਾਂ ਹਫਤੇ ਦੇ ਵਿੱਚ ਜਦੋਂ ਪੜ੍ਹੀ ਖਬਰ ਪੰਜਾਬ ਦੇ ਵਿੱਚ, ਜਿਹਦੇ ਅਸੀਂ ਪਿਛਲੀ ਵਾਰੀ ਵੀ ਆਪਣੇ ਐਨਾਲਿਸਿਸ ਦੇ ਵਿੱਚ ਜ਼ਿਕਰ ਕੀਤਾ ਸੀਗਾ, ਲੈਂਡ ਪੂਲਿੰਗ ਪਾਲਿਸੀ, ਉਹ ਇੱਕੋਦਮ ਸਵੇਰੇ ਸਵੇਰੇ ਅਖਬਾਰ ਦੇ ਵਿੱਚ ਆਉਂਦਾ ਹੈ ਵੀ ਸੈਕਟਰੀ ਨੇ ਵਿਡਰਾ ਕਰ ਲਈ, ਰਿਜ਼ੈਂਟਮੈਂਟ ਸੀ। ਇਹਦੇ ਪਿੱਛੇ ਤੁਹਾਨੂੰ ਕੀ ਲੱਗਦਾ ਹੈ ਪੰਜਾਬ ਗਵਰਨਮੈਂਟ?
ਹਾਂ, ਇਹ ਤੇ ਹੁਣ ਦੇਖੋ ਪਤਾ ਲੱਗ ਗਿਆ, ਸਾਰੇ ਐਕਸਪੋਜ਼ ਹੋ ਗਈ। ਮੈਂ ਆਪਾਂ ਇਹ ਜ਼ਿਆਦਾ ਪੋਲਿਟਿਕਸ 'ਚ ਪੈਂਦੇ ਨਹੀਂ ਆ, ਪਰ ਜਿਹੜਾ ਸਾਡੇ ਸਾਡੀ ਰੂਲਿੰਗ ਪਾਰਟੀ ਦਾ, ਆਮ ਆਦਮੀ ਪਾਰਟੀ ਦਾ ਇੱਕ ਨੈਫੇਰੀਅਸ ਏਜੰਡਾ ਸੀਗਾ, ਇੱਕ ਉਹਨਾਂ ਦਾ ਇੱਕ ਪੈਸੇ ਕਮਾਉਣ ਦਾ ਇੱਕ ਜਰੀਆ ਸੀਗਾ, ਉਹ ਪੂਰੀ ਤਰ੍ਹਾਂ ਨਾਲ ਐਕਸਪੋਜ਼ ਹੋ ਗਿਆ। ਤੇ ਮੈਂ ਸਾਰੇ ਪੂਰੇ ਪੰਜਾਬ ਨੂੰ ਇਹ ਵਧਾਈ ਦੇਣੀ ਚਾਹੁੰਦਾ ਕਿ ਉਹਨਾਂ ਨੇ ਇਸ ਤਰੀਕੇ ਦੀ ਐਜੀਟੇਸ਼ਨ ਕੀਤੀ ਜਿਹਦੇ ਨਾਲ ਕਿ ਇਹ ਨਾਕਾਮਯਾਬ ਹੋ ਗਏ ਜੋ ਕਿ ਇਹਨੂੰ ਲਗਾਉਣਾ ਚਾਹੁੰਦੇ ਸੀਗੇ। ਦੇਖੋ ਸਤਿੰਦਰ ਜੀ, ਮੇਰਾ ਮੰਨਣਾ ਹੈ ਕਿ ਕੋਈ ਦੂਸਰਾ ਕੁਝ ਹੋਰ ਬੇਸ਼ੱਕ ਮੰਨੇ, ਤੇ ਮੇਰੇ ਨਾਲ ਹੋਰ ਵੀ ਬੜੇ ਨੇ ਜਿਨ੍ਹਾਂ ਦਾ ਇਹ ਮੰਨਣਾ ਹੈ ਕਿ ਜਿਸ ਤਰੀਕੇ ਨਾਲ ਇਹ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ ਸੀਗੇ ਤੇ ਜੋ ਇਸ ਪਾਲਿਸੀ ਦੇ ਮਕਸਦ ਸੀਗੇ, ਉਹ ਪੰਜਾਬ ਦੇ ਹਿੱਤ ਦੇ ਵਿੱਚ ਨਹੀਂ ਸੀਗੇ। ਸੋ ਆਪਾਂ ਇੱਥੇ ਹੀ ਗੱਲ ਛੱਡ ਦਿੰਦੇ ਹਾਂ। ਆਪਾਂ ਇਹ ਪੁੱਛਦੇ ਹਾਂ ਕਿ ਇਹਨੂੰ ਪਹਿਲੇ ਲੈ ਕੇ ਕਿਉਂ ਆਏ ਉਹ ਲੋਕ। ਦੂਸਰਾ ਸਵਾਲ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਇਹਨੂੰ ਵਿਡਰਾਅ ਕਿਉਂ ਕੀਤਾ, ਲੋਕਾਂ ਦੇ ਵਾਸਤੇ ਕੀਤਾ ਜਾਂ ਜਿਹੜਾ ਕੋਰਟ ਦੇ ਵਿੱਚ ਉਹਨਾਂ ਨੂੰ ਫਟਕਾਰ ਮਿਲਣ ਮਿਲੀ ਹੈ ਜਾਂ ਮਿਲਣ ਵਾਲੀ ਸੀਗੀ ਉਹਦੇ ਕਾਰਨ ਕੀਤਾ ਕਿ ਐਕਸਪੋਜ਼ ਹੋ ਜਾਣਗੇ। ਤੇ ਇਹਨਾਂ ਦੇ ਜਿਹੜੇ ਸਰਬਰਾਹ ਨੇ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੇ ਉੱਤੇ ਤੇ ਪਹਿਲੇ ਕਰਪਸ਼ਨ ਦੇ ਬਹੁਤ ਜ਼ਿਆਦਾ ਚਾਰਜਿਸ ਨੇ।
ਤੇ ਮੈਨੂੰ ਇਹ ਲੱਗਦਾ ਸਤਿੰਦਰ ਜੀ ਕਿ ਚਲੋ ਲੈਂਡ ਪੂਲਿੰਗ ਪਾਲਿਸੀ ਤੇ ਮੁੱਕ ਗਈ। ਸਾਡੇ ਵਿੱਚ ਪੰਜਾਬ ਦੇ ਵਿੱਚ ਇਸ ਵੇਲੇ ਲੀਡਰਸ਼ਿਪ ਦਾ ਬਹੁਤ ਹੀ ਵੱਡਾ ਕ੍ਰਾਈਸਿਸ ਹੈ। ਸਾਡੇ ਕੋਲ ਕੋਈ ਐਸਾ ਐਸਾ ਲੀਡਰ ਨਹੀਂ ਹੈ ਜੋ ਕਿ ਸੈਲਫਲੈਸ ਹੋਏ, ਜੋ ਕਿ ਵਿਜ਼ਨਰੀ ਹੋਏ, ਜੋ ਕਿ ਪੰਜਾਬ ਨੂੰ ਅੱਗੇ ਲੈ ਕੇ ਜਾਣ ਦੇ ਵਾਸਤੇ ਆਪਣੇ ਆਪ ਨੂੰ ਸਮਰਪਿਤ ਕਰਦੇ, ਜੋ ਸਾਡੀ ਵਿਰਾਸਤ ਰਹੀ ਹੈ। ਸਾਡੀ ਵਿਰਾਸਤ ਰਹੀ ਹੈ ਕਿ ਮੀਰੀ ਪੀਰੀ ਦੇ ਕਨਸੈਪਟ ਦੇ ਨਾਲ ਹਰ ਫੈਮਿਲੀ ਇੱਕ ਇੱਕ ਬੰਦੇ ਨੂੰ ਸਿੱਖ ਬਣਾ ਦਿੰਦੀ ਸੀ, ਆਪਣੇ ਵੱਡੇ ਪੁੱਤਰ ਨੂੰ, ਤੇ ਉਹ ਫਿਰ ਐਡਮਿਨਿਸਟ੍ਰੇਸ਼ਨ ਤੇ ਸਿਕਿਉਰਿਟੀ ਦੇ ਵਾਸਤੇ ਆਪਣੇ ਆਪ ਨੂੰ ਸਮਰਪਿਤ ਕਰ ਦਿੰਦਾ ਸੀਗਾ। ਤੇ ਹਜੇ ਤੱਕ ਵੀ ਸਾਡੀ ਵਿਰਾਸਤ ਉਹੀ ਹੈ ਕਿ ਜੋ ਸਾਡਾ ਲੀਡਰ ਹੈ, ਉਹ ਆਪਣੇ ਆਪਣੇ ਸਾਡੀ ਸੁਰੱਖਿਆ ਕਰੇ ਤੇ ਸਾਡੇ ਵਾਸਤੇ ਆਪਣੇ ਆਪ ਨੂੰ ਪੂਰੀ ਤਰ੍ਹਾਂ ਸਮਰਪਿਤ ਕਰ ਦੇ। ਪਰ ਸਾਡੇ ਕੋਲ ਐਸਾ ਕੋਈ ਲੀਡਰ ਹੈ ਨਹੀਂ ਹੈ ਪੰਜਾਬ ਦੇ ਵਿੱਚ। ਤੇ ਇਹ ਗੱਲ ਜਿਹੜੀ ਹੈ ਲੈਂਡ ਪੂਲਿੰਗ ਤੋਂ ਨਿਕਲੀ ਹੈ। ਕੁਝ ਪਾਰਟੀਆਂ ਹੈਗੀਆਂ ਨੇ ਜਿਨ੍ਹਾਂ ਕੋਲ ਕੁਝ ਲੀਡਰ ਨੇ, ਕੁਝ ਪਾਰਟੀਆਂ ਹੈਗੀਆਂ ਨੇ ਜਿਨ੍ਹਾਂ ਕੋਲ ਕੋਈ ਸਿੱਖ ਚਿਹਰਾ ਹੀ ਹੈ ਨਹੀਂ। ਤੇ ਉਹ ਉਹਨਾਂ ਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਹੈ, ਜਦੋਂ ਤੱਕ ਲੀਡਰਸ਼ਿਪ ਚੰਗੀ ਨਹੀਂ ਹੋਏਗੀ, ਉਦੋਂ ਤੱਕ ਕੋਈ ਨਾ ਕੋਈ ਐਦਾਂ ਇਹ ਲੈਂਡ ਪੂਲਿੰਗ ਵਾਲੀ ਜੈਸਾ ਸਾਡੇ ਉੱਤੇ ਧੱਕਾ ਕਰਨ ਦੀ ਕੋਸ਼ਿਸ਼ ਕਰਦਾ ਰਹੇਗਾ।
ਇਹਦੇ ਨਾਲ ਹੀ, ਕਿਉਂਕਿ ਆਪ ਪਾਰਟੀ ਦਾ ਤੁਸੀਂ ਜ਼ਿਕਰ ਕੀਤਾ ਹੈ, ਅਰਵਿੰਦ ਕੇਜਰੀਵਾਲ ਦਾ ਜ਼ਿਕਰ ਕੀਤਾ ਹੈ, ਮਨੀਸ਼ ਸਿਸੋਦੀਆ ਜਿਹੜਾ ਕਿ ਪੰਜਾਬ ਦਾ ਕੰਮ ਦੇਖ ਰਿਹਾ ਆਪ ਪਾਰਟੀ ਵੱਲੋਂ, ਉਸ ਦਾ ਇੱਕ ਵੀਡੀਓ, ਇੱਕ ਆਡੀਓ ਬੜਾ ਵਾਇਰਲ ਹੋ ਰਿਹਾ, ਜਿਹਦੇ ਵਿੱਚ ਉਹਨਾਂ ਕਿਹਾ ਹੈ ਵੀ ਅਸੀਂ ਪੰਜਾਬ 'ਚ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਆਉਣ ਦੇ ਲਈ, ਜਿੱਤਣ ਲਈ ਅਸੀਂ ਸਭ ਕੁਝ ਕਰਾਂਗੇ, Sam, ਦੰਡ, ਭੇਦ, ਨੀਤੀ, ਜਿੱਥੇ ਲੜਨਾ ਹੋਇਆ ਉਹ ਵੀ ਲੜਾਂਗੇ। ਔਰ ਕਿਉਂਕਿ ਜੇ ਅਗਰ ਇੱਦਾਂ ਦੀਆਂ ਗੱਲਾਂ ਆਪਣੇ ਕਾਰਜਕਰਤਾ ਦੇ ਨਾਲ ਜਾਂ ਆਪਣੇ ਦੋਸਤਾਂ ਨਾਲ ਜਿੱਥੇ ਵੀ ਕਰ ਰਹੇ ਆ, ਜਿਹੜੀ ਵੀਡੀਓ ਲੀਕ ਹੋਈ ਹੈ, ਉਹਦਾ ਇੱਕ ਅਸਰ ਇਹ ਜਾਂਦਾ ਵੀ ਇਹ ਆਪ ਪਾਰਟੀ ਇੱਕ ਵੀ ਸ਼ੁਰੂ ਤੋਂ ਜਿਹੜੀ ਇਹਨਾਂ ਦੀ ਨੀਂਹ ਹੈ ਉਹ ਹੀ ਬੜੀ ਗਲਤ ਪਈ ਹੋਈ ਹੈ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ ਸਤਿੰਦਰ ਜੀ, ਆਪਾਂ ਨਾ ਏਦਾਂ ਕਰੀਏ ਕਿ ਆ ਅੱਛੀਆਂ ਗੱਲਾਂ ਕਰਨ ਵਾਸਤੇ ਅਸੀਂ ਇਕੱਠੇ ਹੁੰਨੇ ਆ ਕੌਫੀ ਵਿਦ ਜੈਬੰਸ ਦੇ ਨਾਲ। ਇਹ ਗੱਲਾਂ ਨੂੰ ਹੁਣ ਕੋਈ ਕੀ ਕਹੇ ਇਹਨਾਂ ਲੋਕਾਂ ਨੂੰ, ਪੰਜਾਬ ਦੇ ਵਿਰਾਸਤ ਤੇ ਪੰਜਾਬ ਦੇ ਕਲਚਰ ਤੇ ਪੰਜਾਬ ਦੀ ਇਮਾਨਦਾਰੀ ਤੇ ਪੰਜਾਬ ਦੇ ਹਾਰਡ ਵਰਕ ਦੇ ਬਾਰੇ ਤੇ ਪੰਜਾਬ ਦੀ ਸੱਚਾਈ ਦੇ ਬਾਰੇ, ਜਿਹੜਾ ਅਸੀਂ ਟਰੁੱਥ ਦੇ ਉੱਤੇ ਖੜੇ ਹੁੰਨੇ ਆ, ਰਾਈਟੀਅਸਨੈਸ ਦੇ ਉੱਤੇ ਖੜੇ ਹੁੰਨੇ ਆ, ਇਹਨਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ। ਇਹ ਸਾਡਾ ਸਾਡਾ ਜਿਹੜਾ ਕਰੈਕਟਰ ਹੈਗਾ ਪੰਜਾਬੀਆਂ ਦਾ, ਉਹਨੂੰ ਹੀ ਬਰਬਾਦ ਕਰਨ ਨੂੰ ਤੁਲੇ ਹੋਏ ਨੇ। ਤੇ ਮੇਰਾ ਖਿਆਲ ਇਹਨਾਂ ਨੂੰ ਕਿਸੇ ਨੂੰ ਰੋਕ ਦੇਣਾ ਚਾਹੀਦਾ ਹੈ। ਜੋ ਜੋ ਮਨੀਸ਼ ਸਿਸੋਦੀਆ ਨੇ ਕਿਹਾ ਨਾ, ਉਹ ਬਹੁਤ ਨਿੰਦਾਯੋਗ ਹੈ। ਉਹ ਉਹਦੀ ਤਰੀਕੇ ਨਾਲ ਨਿੰਦਾ ਕਰਨਾ, ਅਗਰ ਐਸੇ ਸਾਡੇ ਲੀਡਰ ਹੋਣਗੇ ਜਾਂ ਐਸੀਆਂ ਸਾਡੇ ਅਸੀਂ ਸਿਖਲਾਈਆਂ ਦੇਵਾਂਗੇ ਆਪਣੇ ਬੰਦਿਆਂ ਨੂੰ, ਤੇ ਫਿਰ ਤੇ ਸਾਡਾ ਕੁਝ ਚੰਗਾ ਨਹੀਂ ਹੋ ਸਕਦਾ। ਸਾਨੂੰ ਇੱਟ ਪੱਥਰ ਦੇ ਨਾਲ ਐਸੇ ਲੋਕਾਂ ਦਾ ਵਿਰੋਧ ਕਰਨਾ ਚਾਹੀਦਾ ਹੈ ਜੋ ਸਾਡੀ ਵਿਰਾਸਤ, ਸਾਡੇ ਕਲਚਰ, ਸਾਡੀ ਸਿਵਲਾਈਜੇਸ਼ਨ, ਸਾਡੀ ਫਿਲਾਸਫੀ, ਸਾਡੇ ਐਥਿਕਸ, ਇਹਨਾਂ ਚੀਜ਼ਾਂ ਨੂੰ ਸਮਝਦੇ ਹੀ ਨਹੀਂ। ਉਹ ਪਤਾ ਨਹੀਂ ਕਿੱਥੋਂ ਦੀ ਆਏ ਹੋਏ ਨੇ ਤੇ ਉਹਨਾਂ ਦੇ ਕੀ ਸੋਚ ਹੈਗੀ ਹੈ। ਆਪਾਂ ਜ਼ਿਆਦਾ ਟਾਈਮ ਨਾ ਇਹਦੇ ਤੇ ਵੇਸਟ ਕਰੀਏ।
ਇਸੇ ਤਰ੍ਹਾਂ ਕਿਉਂਕਿ ਇਹ ਪੰਜਾਬ ਦੇ ਕੁਝ ਘਟਨਾਵਾਂ ਹੋਈਆਂ ਰਾਜਨੀਤਿਕ ਦ੍ਰਿਸ਼ਟੀ ਨਾਲ, ਇਹਦੇ ਵਿੱਚ ਜਿੱਦਾਂ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਵੀ ਆਪਣੀ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਵੀ ਇਹਨਾਂ ਨੇ ਬੈਠਣ ਦੀ ਕੋਸ਼ਿਸ਼ ਕੀਤੀ, ਸੁਖਬੀਰ ਬਾਦਲ ਦੇ ਪ੍ਰਤੀ ਵੀ ਕੁਝ ਚੀਜ਼ਾਂ ਆਈਆਂ, ਇਹਦੇ ਬਾਰੇ ਤੁਸੀਂ ਕਿਆ ਲੱਗਦਾ? ਕਿਉਂਕਿ ਹੈ ਤਾਂ ਉਹਨਾਂ ਦੀ ਇੰਟਰਨਲ ਪੋਲਿਟਿਕਸ ਹੈ, ਸਭ ਕੁਝ ਹੈਗਾ, ਬਟ ਪਬਲਿਕ ਦੇ ਵਿੱਚ ਕਿਤੇ ਨਾ ਕਿਤੇ ਅਸਰ ਜਾਂਦਾ ਇਹਦਾ। ਇਹਦੇ ਵਿੱਚ ਸਾਨੂੰ ਕੀ ਲੱਗਦਾ ਵੀ ਆਹ ਜਿਹੜੀ ਚੀਜ਼ਾਂ ਹੋ ਰਹੀਆਂ, ਇਹ ਕਿਆ ਸਾਨੂੰ ਪੰਜਾਬ ਨੂੰ ਕਿਸ ਪਾਸੇ ਲੈ ਕੇ ਜਾ?
ਹਾਂ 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 ਨਹੀਂ, ਦੇਖੋ, as a as public figure ਸਾਨੂੰ ਇਹਦੇ ਬਾਰੇ 'ਚ ਚਰਚਾ ਕਰਨੀ ਤੇ ਸਾਨੂੰ ਇਹਦੇ ਬਾਰੇ 'ਚ ਸੋਚਣਾ ਬਹੁਤ ਜ਼ਰੂਰੀ ਹੈ। ਪਹਿਲੀ ਗੱਲ ਤੇ ਇਹ ਹੈ ਸਤਿੰਦਰ ਜੀ ਕਿ ਸਾਡੀ ਇਹ ਪਰੰਪਰਾ ਰਹੀ ਹੈ ਕਿ ਸਾਡੇ ਕੋਲ ਇੱਕ ਪੰਥਕ ਪਾਰਟੀ ਜਿਹੜੀ ਹੈ ਉਹ ਰਹੀ ਹੈ। ਇਹਦਾ ਇਹ ਇਹ ਜ਼ਰੂਰੀ ਨਹੀਂ ਹੈ ਕਿ ਪੰਥਕ ਪਾਰਟੀ ਦੇ ਕੋਲ ਹੀ ਸਾਰਾ ਜ਼ੋਰ ਹੋਣਾ ਚਾਹੀਦਾ ਹੈ, ਪਰ ਪੰਥਕ ਇੱਕ ਪੰਥਕ ਆਵਾਜ਼ ਹੁੰਦੀ ਹੈ, ਇੱਕ ਪੰਥਕ ਆਵਾਜ਼ ਹੈਗੀ ਹੈ ਜੋ ਕਿ ਇੱਕ ਪੰਥਕ ਪਾਰਟੀ ਲੈ ਕੇ ਆਂਦੀ ਸੀਗੀ, ਤੇ ਉਸ ਆਵਾਜ਼ ਦੇ ਨਾਲ ਪੰਜਾਬ ਦੀ ਰਾਜਨੀਤੀ, ਪੰਜਾਬ ਦੇ ਸੋਸ਼ਲ ਲਾਈਫ, ਪੰਜਾਬ ਦੇ ਰਿਲੀਜੀਅਸ ਲਾਈਫ ਦੇ ਉੱਤੇ ਬਹੁਤ ਜ਼ਿਆਦਾ ਅਸਰ ਪੈਂਦਾ ਸੀਗਾ। ਚੰਗਾ ਅਸਰ ਉਦੋਂ ਪੈਂਦਾ ਹੈ ਜਦੋਂ ਚੰਗੀ ਪੰਥਕ ਪਾਰਟੀ ਹੋਏ, ਇੱਕ ਜੁੜੀ ਮਜ਼ਬੂਤ ਪੰਥਕ ਪਾਰਟੀ ਹੋਏ ਤੇ ਉਹ ਉਸ ਰਸਤੇ 'ਚ ਚੱਲੇ ਜਿਹੜਾ ਕਿ ਸੱਚਾਈ ਦਾ ਰਸਤਾ ਹੈਗਾ। ਪਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਹੁਣ ਤੇ ਪਤਾ ਨਹੀਂ ਕਿੰਨੀਆਂ ਕੁ ਹੋ ਗਈਆਂ, ਮੇਰੇ ਕੋਲ ਤੇ ਗਿਣਤੀ ਨਹੀਂ ਹੈ, ਤੇ ਉਹਨਾਂ ਵਿੱਚੋਂ ਹੁਣ ਇੱਕ ਹੋਰ ਇਹ ਖੜੀ ਹੋ ਗਈ ਹੈ। ਚਲੋ, ਬੜੇ ਅੱਛੇ ਲੋਕ ਇਹਨਾਂ ਨਾਲ ਜੁੜੇ ਨੇ, ਪਰ ਇਸ ਤਰੀਕੇ ਦੀ ਅਗਰ ਅਸੀਂ ਅਸੀਂ ਇਸ ਤਰੀਕੇ ਦੇ ਨਾਲ ਆਪਣਾ ਪੰਥਕ ਪਾਰਟੀ ਨੂੰ ਚਲਾਉਣ ਦੀ ਕੋਸ਼ਿਸ਼ ਕਰਾਂਗੇ, ਅਗਰ ਸਾਡੇ ਵਿੱਚ ਇਸ ਤਰੀਕੇ ਦੀਆਂ ਦਰਾੜਾਂ ਹੋਣਗੀਆਂ, ਕੋਈ ਵੱਡੀ ਗੱਲ ਤੇ ਹੈ ਨਹੀਂ ਸਤਿੰਦਰ ਜੀ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪ੍ਰਿੰਸੀਪਲਸ ਕੀ ਨੇ, ਤਾਂ ਉਹ ਪ੍ਰਿੰਸੀਪਲ ਸਾਡੇ ਗੁਰਬਾਣੀ 'ਚ ਲਿਖੇ ਹੋਏ ਨੇ, ਗੁਰਮਤਿ ਦਿੱਤੇ ਹੋਏ ਨੇ, ਤੇ ਇੱਕ ਜੋ ਕਹਿੰਦਾ ਦੂਸਰਾ ਵੀ ਉਹ ਕਹਿੰਦਾ, ਇਹ ਸਾਰੇ ਇਹਨਾਂ ਦੇ ਵੈਸਟਡ ਇੰਟਰਸਟ ਨੇ, ਤੇ ਵੈਸਟਡ ਇੰਟਰਸਟ ਦੇ ਨਾਲ ਇਹ ਆਪਣੇ ਆਪਣੇ ਧੜ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਮੈਨੂੰ ਇੱਦਾਂ ਲੱਗਦਾ ਹੈ ਕਿ ਪੰਥਕ ਪਾਰਟੀ ਬਹੁਤ ਜ਼ਰੂਰੀ ਹੈ। ਚਲੋ ਇਹਨਾਂ ਨੇ ਬਣਾਇਆ ਤੇ ਕੋਈ ਵੀ ਕਰ ਲੈਣ, ਕਿਸੇ ਵੀ ਪਾਰਟੀ ਦੇ ਥੱਲੇ ਹੋ ਜਾਣ, ਇੱਕ ਅੱਛਾ ਲੀਡਰ ਚੁਣਨ ਤੇ ਪੰਜਾਬ ਨੂੰ ਸਹੀ ਦਿਸ਼ਾ ਦਿਖਾਣ, ਮੇਰੀ ਇਹੋ ਹੀ ਇਹਨਾਂ ਨੂੰ ਅਪੀਲ ਹੈ।
ਹੁਣ ਇਸ ਤੋਂ ਬਾਅਦ ਇੱਕ ਜਿਹੜਾ ਤੁਹਾਡਾ ਬੜਾ ਪਸੰਦੀਦਾ ਵਿਸ਼ਾ ਹੈ, ਅਗਨੀਵੀਰ, ਪੰਜਾਬ ਦੇ ਵਿੱਚ ਜਿਹੜੀ ਹੁਣ ਪਟਿਆਲਾ ਦੇ ਵਿੱਚ ਜਿਹੜੀ ਇਹਨਾਂ ਦੀ ਰਿਕਰੂਟਮੈਂਟ ਹੋਈ ਹੈ, ਉਹਦੇ ਵਿੱਚ ਲਗਭਗ ਦਸ ਹਜ਼ਾਰ ਦੇ ਕਰੀਬ ਇਹਨਾਂ ਦੇ ਰਜਿਸਟਰਡ ਹੋਇਆ ਇਹਦੇ ਵਿੱਚ, ਔਰ ਕੈਂਪ ਵੀ ਚੱਲਿਆ, ਰੈਲੀ ਵੀ ਹੋਈ ਹੈ, ਉਹਦੇ ਬਾਰੇ ਸਰ ਥੋੜਾ ਜਿਹਾ।
ਹਾਂ, ਚਲੋ ਪਹਿਲੀ ਵਾਰੀ ਕੋਈ ਚੰਗੀ ਗੱਲ, ਬੜਾ ਬਹੁਤ ਦਿਲ ਨੂੰ ਸ਼ਾਂਤੀ ਪਹੁੰਚੀ, ਬਹੁਤ ਦਿਲ ਨੂੰ ਸ਼ਾਂਤੀ ਪਹੁੰਚੀ ਸਤਿੰਦਰ ਜੀ। ਇਹਦੇ ਵਾਸਤੇ ਲੋਕਾਂ ਨੂੰ, ਆਪਣੇ ਯੂਥ ਨੂੰ ਮੋਟੀਵੇਟ ਕਰਨ ਵਾਸਤੇ, ਪਹਿਲੀ ਗੱਲ ਤੇ ਅਗਨੀਵੀਰ ਦੇ ਬਾਰੇ ਬਹੁਤ ਹੀ ਮਿਸ ਇਨਫੋਰਮੇਸ਼ਨ ਪੰਜਾਬ ਦੇ ਵਿੱਚ ਬੜੀ ਜ਼ਬਰਦਸਤ ਆ ਗਈ। ਪਤਾ ਨਹੀਂ ਕੀ ਗੱਲ ਹੈ, ਪੂਰੀ ਦੁਨੀਆ ਦੇ ਵਿੱਚ ਜਿਹੜੀ ਮਿਸ ਇਨਫੋਰਮੇਸ਼ਨ ਹੁੰਦੀ ਹੈ ਉਹ ਸਭ ਤੋਂ ਪਹਿਲੇ ਪੰਜਾਬ ਦੇ ਵਿੱਚ ਹੀ ਆ ਜਾਂਦੀ ਹੈ, ਤੇ ਉਹ ਬੜੀ ਮਿਸ ਇਨਫੋਰਮੇਸ਼ਨ ਆ ਗਈ। ਅਗਨੀਵੀਰ ਚਲੋ ਚੰਗੀ ਹੈ, ਮਾੜੀ ਹੈ, ਲੋਕਾਂ ਨੂੰ ਪੈਸੇ ਦਿੰਦੀ ਹੈ, ਲੋਕਾਂ ਨੂੰ ਇੱਕ ਪ੍ਰੋਫੈਸ਼ਨ ਦਿੰਦੀ ਹੈ, ਤੇ ਬਾਅਦ ਚ ਪਤਾ ਲੱਗ ਜਾਏਗਾ ਕਿ ਕੈਸੀ ਹੈ। ਤੇ ਕੋਈ ਕੋਈ ਉੱਤੇ ਬੇਵਕੂਫ ਤੇ ਬੈਠੇ ਨਹੀਂ ਜਿਹੜੇ ਕਿ ਅਗਰ ਕੋਈ ਸਕੀਮ ਚੰਗੀ ਨਹੀਂ ਹੋਏਗੀ ਤਾਂ ਉਹਨੂੰ ਚਲਾਉਂਦੇ ਰਹਿਣਗੇ। ਸਕੀਮ ਚੇਂਜ ਹੋ ਜਾਂਦੀ ਹੈ, ਮੋਡੀਫਾਈ ਹੋ ਜਾਂਦੀ ਹੈ, ਉਹ ਉਹ ਉਹਨੂੰ ਇੰਪਰੂਵ ਕੀਤਾ ਜਾਂਦਾ ਹੈ। ਅਸੀਂ ਐਵੇਂ ਮਤਲਬ ਬਹੁਤ ਜਲਦੀ ਨਾ ਇੱਕ ਉਹ ਬਣਾ ਲੈਂਦੇ ਆ, ਓਪੀਨੀਅਨ ਬਣਾ ਲੈਂਦੇ ਆ। ਤੇ ਇਹ ਇਸ ਓਪੀਨੀਅਨ ਦੇ ਵਾਸਤੇ ਸਾਡੇ ਸਾਡੇ ਜਿਹੜੇ ਇੱਥੇ ਸੋਲਜਰਸ ਨੇ, ਉਹਨਾਂ ਨੇ ਬੜਾ ਕੰਮ ਕੀਤਾ। ਵੈਟਰਨ ਜਿਹੜੇ ਹੈਗੇ ਨੇ, ਐਕਸ ਸਰਵਿਸਮੈਨ ਜਿਹਨੂੰ ਬੁਲਾਉਂਦੇ ਨੇ, ਲੋਕਾਂ ਦੇ ਕੋਲ ਘਰ ਘਰ ਗਏ ਤੇ ਬਹੁਤ ਸਾਰੇ ਲੋਕ ਆਏ ਉੱਥੇ। ਸਤਿੰਦਰ ਜੀ, ਇਹ ਇਹ ਸਮਝ ਲਓ ਕਿ ਇਹ ਜਿਨ੍ਹਾਂ ਨੇ ਰਿਟਨ ਟੈਸਟ ਪਾਸ ਕੀਤਾ, ਉਹਨਾਂ ਦਾ ਟੈਸਟ ਸੀਗਾ, ਦਸ ਹਜ਼ਾਰ ਬੰਦਾ ਇਕੱਠਾ ਹੋਇਆ, ਜਿਹੜੀ ਬਹੁਤ ਚੰਗੀ ਗੱਲ ਹੈਗੀ ਹੈ। ਤੇ ਹੁਣ ਤੇ ਮੇਰੀ ਇੱਕ ਆਰਗੇਨਾਈਜੇਸ਼ਨ ਹੈਗੀ ਹੈ ਗਲੋਬਲ ਪੰਜਾਬੀ ਐਸੋਸੀਏਸ਼ਨ, ਅਸੀਂ ਵੀ ਇਹ ਕਰਨਾ ਸ਼ੁਰੂ ਕਰ ਦਿੱਤਾ। ਅਸੀਂ ਵੀ ਹੁਣ ਪਿੰਡਾਂ 'ਚ ਜਾਵਾਂਗੇ ਤੇ ਲੋਕਾਂ ਨੂੰ ਮੋਟੀਵੇਟ ਕਰਾਂਗੇ ਅਗਲੀ ਵਾਲੀ ਰਿਕਰੂਟਮੈਂਟ ਦੇ ਵਾਸਤੇ, ਕਿਉਂਕਿ ਇਹ ਸਾਡਾ ਵਿਰਾਸਤ ਹੈ, ਇਹ ਸਾਡੀ ਇਹ ਇਹ ਇੱਕ ਐਸਾ ਕੰਮ ਹੈ ਜਿਹਦੇ ਨਾਲ ਅਸੀਂ ਐਡੀ ਤਰੱਕੀ ਜਿਹੜੀ ਪਾਈ ਹੈ, ਉਹ ਇਸ ਵਾਸਤੇ ਪਾਈ ਹੈ ਕਿਉਂਕਿ ਅਸੀਂ ਇੱਕ ਮਾਰਸ਼ਲ ਰੇਸ ਹੈਗੇ ਹਾਂ। ਤੇ ਅਗਰ ਅਸੀਂ ਮਾਰਸ਼ਲ ਰੇਸ ਹੀ ਨਹੀਂ ਰਵਾਂਗੇ ਤੇ ਅਸੀਂ ਜਿਸਮਾਨੀ ਤੌਰ ਦੇ ਉੱਤੇ ਵੀ ਡਾਊਨ ਹੋ ਜਾਵਾਂਗੇ, ਮੈਂਟਲੀ ਵੀ ਡਾਊਨ ਹੋ ਜਾਵਾਂਗੇ, ਇਕਨੋਮਿਕਲੀ ਵੀ ਡਾਊਨ ਹੋ ਜਾਵਾਂਗੇ। ਉਹ ਟਾਈਮ ਹੁੰਦਾ ਸੀਗਾ ਸਤਿੰਦਰ ਜੀ, ਸਾਡਾ ਇੱਕ ਤਰੀਕਾ ਹੈਗਾ ਕਿ ਅਸੀਂ ਫਾਰਮਿੰਗ ਦੇ ਉੱਤੇ ਨਹੀਂ ਡਿਪੈਂਡ ਕਰਦੇ ਹਾਂ। ਉਹ ਜਿਹੜਾ ਬੰਦਾ ਬਜ਼ੁਰਗ ਹੁੰਦਾ, ਉਹ ਜਾ ਕੇ ਖੇਤਾਂ ਨੂੰ ਦੇਖਣਾ ਸ਼ੁਰੂ ਕਰ ਦਿੰਦਾ। ਜਿਹੜਾ ਮੁੰਡਾ ਹੁੰਦਾ, ਉਹ ਫੌਜ 'ਚ ਚਲੇ ਜਾਂਦਾ ਹੈ, ਉਹ ਫੌਜ ਤੋਂ ਚਾਰ ਪੈਸੇ ਭੇਜ ਦਿੰਦਾ। ਜਦੋਂ ਉਹ ਬਜ਼ੁਰਗ ਹੁੰਦਾ, ਉਹ ਜਾ ਕੇ ਫੇਰ ਇੱਦਾਂ। ਇਹ ਤਾਂ ਸਾਡਾ ਇੱਕ ਸਾਈਕਲ ਹੈ। ਮੇਰੀ ਮੇਰੀ ਫੈਮਿਲੀ ਇਹ ਸਾਈਕਲ 'ਚ ਬੜੇ ਬਹੁਤ ਡਿਕੇਡਸ ਵਾਸਤੇ ਰਹੀ ਹੈ, ਬੜੀਆਂ ਜਨਰੇਸ਼ਨਸ ਵਾਸਤੇ ਰਹੀ ਹੈ। ਤੇ ਅੱਜ ਅਗਰ ਅਸੀਂ ਜਿੱਥੇ ਬੈਠੇ ਆ, ਇਹ ਸਾਡੇ ਬਜ਼ੁਰਗਾਂ ਦੀਆਂ ਕੁਰਬਾਨੀਆਂ ਨੇ ਜਿਨ੍ਹਾਂ ਨੇ ਫੌਜ ਦੇ ਵਿੱਚ ਇਹਦਾ ਕੰਮ ਕੀਤਾ। ਸੋ ਮੈਨੂੰ ਬਹੁਤ ਸੈਟੀਸਫੈਕਸ਼ਨ ਹੈ ਇਸ ਗੱਲ ਦੇ ਉੱਤੇ ਸਤਿੰਦਰ ਜੀ। ਮੈਂ ਚਾਹੁੰਦਾ ਕਿ ਇਹ ਗੱਲ ਹੋਰ ਵਧੇ ਤੇ ਅੱਛੇ ਤੋਂ ਅੱਛੇ ਬੰਦੇ, ਕੋਈ ਫਰਕ ਨਹੀਂ ਹੁੰਦਾ ਸਤਿੰਦਰ ਜੀ ਕਿ ਕੋਈ ਜਵਾਨ ਚਲਾ ਜਾਏ ਕਿ ਕੋਈ ਅਫਸਰ ਚਲਾ ਜਾਏ, ਸਾਰੇ ਇੱਕੋ ਯੂਨੀਫਾਰਮ ਪਾਉਂਦੇ ਨੇ, ਸਾਰਿਆਂ ਨੂੰ ਚੰਗੀ ਤਨਖਾਹ ਮਿਲਦੀ ਹੈ, ਸਾਰਿਆਂ ਨੂੰ ਲੁੱਕ ਆਫਟਰ ਕੀਤਾ ਜਾਂਦਾ ਹੈ, ਬਹੁਤ ਭਾਈਚਾਰਾ ਹੁੰਦਾ ਹੈ। ਤਾਂ ਮੇਰੇ ਨਾਲ ਜਿਹੜੇ ਜਵਾਨ ਸੀਗੇ ਇੱਥੋਂ ਦੇ, ਕੋਈ ਮੇਰੇ ਖਿਆਲ ਤੀਹ ਚਾਲੀ ਜਵਾਨ ਹੋਣਗੇ ਜਿਹੜੇ ਮੇਰੇ ਨਾਲ ਸੀਗੇ ਪੰਜਾਬ ਦੇ, ਆਪਾਂ ਜੱਫੀਆਂ ਪਾ ਕੇ ਮਿਲਦੇ ਆ, WhatsApp ਦੇ ਉੱਤੇ ਇੱਕ ਦੂਸਰੇ ਦੇ ਨਾਲ ਹੈਗੇ ਆ। ਉਹਨਾਂ ਦੇ ਬੱਚੇ ਬਾਹਰ ਚਲੇ ਗਏ ਨੇ, ਕਈ ਮੇਰੇ ਕੋਲੋਂ ਵੀ ਜ਼ਿਆਦਾ ਅਮੀਰ ਹੋ ਗਏ ਨੇ। ਸੋ ਇਹ ਗੱਲਾਂ ਨਹੀਂ ਹੁੰਦੀਆਂ ਕਿ ਇਹ ਜਵਾਨ ਹੈ ਤੇ ਇਹ ਅਫਸਰ ਹੈ, ਸਾਰੇ ਹੀ ਇੱਕ ਜੈਸੇ ਹੁੰਦੇ ਨੇ। ਸੋ ਸਾਨੂੰ ਮੇਰਾ ਖਿਆਲ ਹੈ ਕਿ ਅਗਰ ਅਸੀਂ ਇਸ ਪਾਸੇ ਹੋਰ ਜਾਣ ਦੀ ਕੋਸ਼ਿਸ਼ ਕਰਾਂਗੇ ਨਾ, ਤੇ ਪੰਜਾਬ ਵਾਸਤੇ ਤੇ ਪੰਜਾਬ ਦੇ ਯੂਥ ਵਾਸਤੇ ਉਹ ਬੈਟਰ ਹੈ।
ਇਹਦੇ ਨਾਲ ਨਾਲ ਹੁਣ ਅਸੀਂ ਜਿਹੜਾ ਇੰਟਰਨੈਸ਼ਨਲ ਚੱਲਦੇ ਹਾਂ, ਪਾਕਿਸਤਾਨ ਦੇ ਜਿਹੜਾ ਇਸ ਸਮੇਂ ਦੇ ਹੁਣ ਤਾਂ ਬੜੀ ਪ੍ਰਮੋਸ਼ਨ ਵੀ ਦਿੱਤੀ ਹੈ, Asif Munir Asif Munir, ਉਹਨਾਂ ਨੇ ਯੂਕੇ ਦੇ ਵਿੱਚ ਵੀ ਬੋਲਿਆ, ਯੂਐਸ ਦੇ ਵਿੱਚ ਬੋਲਿਆ, ਯੂਕੇ ਦੇ ਯੂਐਸ ਚ ਬੋਲਿਆ ਕਿ ਨਿਊਕਲੀਅਰ ਥ੍ਰੈਟ ਦਿੱਤੀ ਔਰ ਪੂਰੇ ਉੱਥੇ ਥ੍ਰੈਟ ਦਿੱਤੀ ਜਿਹੜਾ ਅਪ ਸਫਰਰ ਹੈ ਯੂਐਸ ਦੇ ਵਿੱਚ, ਸਾਰਿਆਂ ਨੂੰ ਪਤਾ ਕੀ ਹੋਇਆ ਸੀਗਾ, ਪੂਰੀ ਦੀ ਪੂਰੀ ਬਿਲਡਿੰਗ ਢਹਿ ਗਈ ਸੀ ਉੱਥੇ।
ਜੀ
ਪੂਰੇ ਕਹਿੰਦੇ ਵੀ ਪੂਰਾ ਅੱਧਾ ਅਸੀਂ ਦੁਨੀਆ ਤਬਾਹ ਕਰ ਦਾਂਗੇ।
ਜੀ
ਉਸ ਤੋਂ ਬਾਅਦ
ਜੀ
ਆਪਰੇਸ਼ਨ ਸਿੰਦੂਰ ਦਾ ਜਦੋਂ ਕੱਲ ਜਦੋਂ ਪੰਦਰਾਂ ਅਗਸਤ ਭਾਸ਼ਣ ਹੋਇਆ, ਉਸ ਤੋਂ ਬਾਅਦ ਇੱਕ ਉਹਨਾਂ ਦੀ ਟੀਵੀ ਚੈਨਲ ਹੈ, ਇੱਕ ਵੈਬਸਾਈਟ ਪੋਰਟਲ ਹੈ ਸਮੇਂ ਟੀਵੀ, ਸਮੇਂ ਟੀਵੀ, ਉਸਨੇ ਕਿਹਾ ਵੀ ਇੱਕ ਸੌ ਪਚਵੰਜਾ ਪਾਕਿਸਤਾਨ ਦੇ ਸੋਲਜਰਾਂ ਨੂੰ ਜਿਹੜੇ ਦਸ ਮਈ ਨੂੰ ਉਹ ਜਿਨ੍ਹਾਂ ਦੀ ਜਾਨ ਚਲੀ ਗਈ, ਉਹਨਾਂ ਨੂੰ ਉਹਨਾਂ ਨੇ ਅਵਾਰਡ ਦਿੱਤਾ, ਗੈਲੰਟਰੀ ਅਵਾਰਡ ਦਿੱਤਾ ਔਰ ਐਡਮਿਟ ਪਹਿਲੀ ਵਾਰੀ ਕੀਤਾ। ਉਸ ਤੋਂ ਬਾਅਦ ਉੱਤੇ ਹਿਊ ਐਂਡ ਕਰਾਈ ਬਣੀ, ਉਹ ਖਬਰ ਉਡਾ ਲਈ, ਉਹ ਉਡਾ ਦਿੱਤੀ ਗਈ ਤੇ ਇਹ ਸਾਰੀ ਚੀਜ਼ਾਂ ਹੋਈਆਂ। ਇਸ ਬਾਰੇ ਜਿਹੜਾ ਕੀ ਕਹਿਣਾ ਵੀ ਇਹ ਕਿਆ ਚੀਜ਼ਾਂ, ਇਹ ਪਾਕਿਸਤਾਨ ਕਰ ਕੀ ਰਿਹਾ ਬੇਸਿਕਲੀ?
ਨਹੀਂ, ਪਾਕਿਸਤਾਨ ਤੇ ਸਤਿੰਦਰ ਜੀ ਕੁਛ ਨਹੀਂ ਕਰ ਰਿਹਾ। ਪਾਕਿਸਤਾਨ ਦੇ ਲੋਕਾਂ ਨੂੰ ਤੇ ਵਿਚਾਰਿਆਂ ਨੂੰ ਰੋਟੀ ਦੇ ਲਾਲੇ ਪਏ ਹੋਏ ਨੇ। ਉਹਨੇ ਕੀ ਕਰਨਾ ਪਾਕਿਸਤਾਨ ਨੇ? ਉਹ ਐਸੇ ਲੋਕ ਉੱਥੋਂ ਦੇ ਗਰੀਬੀ ਦੇ ਨਾਲ ਜੂਝ ਰਹੇ ਨੇ ਤੇ ਇਹ ਜੋ ਕੁਝ ਕਰ ਰਿਹਾ ਇਹ ਮੁਨੀਰ ਕਰ ਰਿਹਾ ਤੇ ਉਹਦੇ ਨਾਲ ਮਿਲੇ ਹੋਏ ਨੇ ਇਹ ਤਿੰਨ ਚਾਰ ਉੱਥੋਂ ਦੇ ਲੀਡਰ। ਤੁਹਾਡੇ ਇਹ ਸ਼ਰੀਫ ਪਰਿਵਾਰ ਹੋ ਗਿਆ ਤੇ ਭੁੱਟੋ ਪਰਿਵਾਰ ਹੋ ਗਿਆ, ਇਹ ਆਪਣੀ ਕੁਰਸੀ ਨੂੰ ਬਚਾਉਣ ਵਾਸਤੇ ਮੁਨੀਰ ਨੂੰ ਸਪੋਰਟ ਕਰਦੇ ਨੇ। ਮੈਂ ਹੁਣ ਦੇਖੋ, ਮੈਂ ਮੈਂ ਸਾਰਿਆਂ ਦੀ ਬਹੁਤ ਇੱਜ਼ਤ ਕਰਨਾ, ਸਾਰੇ ਫੌਜੀਆਂ ਦੀ ਬਹੁਤ ਇੱਜ਼ਤ ਕਰਨਾ। ਮੈਂ ਉਹਨਾਂ ਨੂੰ ਕਦੀ ਉਹਨਾਂ ਦੀ ਹਮੇਸ਼ਾ ਉਹਨਾਂ ਦੀ ਰੈਂਕ ਦੇ ਨਾਲ ਉਹਨਾਂ ਨੂੰ ਬੁਲਾਉਣਾ, ਪਰ ਮੈਂ ਮੁਨੀਰ ਨੂੰ ਹੁਣ ਰੈਂਕ ਦੇ ਨਾਲ ਨਹੀਂ ਬੁਲਾਉਂਦਾ, ਕਿਉਂਕਿ ਉਹ ਉਹਨੇ ਸਾਡੀ ਫੌਜੀ ਫਰੈਟਰਨਿਟੀ ਦੇ ਉੱਤੇ ਇੱਕ ਧੱਬਾ ਲਗਾਤਾ ਹੈ। ਮੁਨੀਰ ਜਿਹੜਾ ਨਾ, ਉਹ ਇੱਕ ਅਫਸਰ ਹੈ ਹੀ ਨਹੀਂ, ਉਹ ਇੱਕ ਜਿਹਾਦੀ ਹੈ। ਉਹਦਾ ਉਹਦਾ ਜਿਹੜੇ ਸੋਚ ਹੈਗੀ ਹੈ, ਉਹ ਇੱਕ ਜਿਹਾਦੀ ਸੋਚ ਹੈ, ਇੱਕ ਰੈਡੀਕਲ ਸੋਚ ਹੈ, ਇੱਕ ਫਨਾਟਿਕ ਸੋਚ ਹੈ ਤੇ ਐਸੀ ਵੱਡੀ ਜਗ੍ਹਾ ਦੇ ਵਿੱਚੋਂ ਜਾ ਕੇ ਬਹਿ ਗਿਆ that he has become the most dangerous person on earth ਇਸ ਵੇਲੇ। ਐਸੀਆਂ ਗੱਲਾਂ ਸਤਿੰਦਰ ਜੀ ਕੋਈ ਨਹੀਂ ਕਰਦਾ, ਕਦੀ ਨਹੀਂ ਕੀਤੀਆਂ ਗਈਆਂ ਕਿ ਅਸੀਂ ਸਾਰੀ ਦੁਨੀਆ ਨੂੰ ਬਰਬਾਦ ਕਰ ਦੇਵਾਂਗੇ। ਸੋ ਸਾਨੂੰ ਤੇ ਜ਼ਿਆਦਾ ਨਾ ਇਹਦੇ ਉੱਤੇ ਗੱਲ ਕਰਦੇ। ਮੈਂ ਇਹਦੇ ਉੱਤੇ ਬਹੁਤ ਵੱਡਾ ਆਰਟੀਕਲ ਲਿਖਿਆ, ਉਹ ਮੈਂ ਪੰਜਾਬ ਪਲਸ ਸ਼ੇਅਰ ਕਰ ਦਾਂਗਾ, ਥੋੜਾ ਟਾਈਮ ਲੱਗੇਗਾ। ਪਰ ਮੈਨੂੰ ਇਹ ਹੀ ਕਹਿਣਾ ਹੈ ਕਿ ਇੰਡੀਆ ਇਹਨਾਂ ਚੀਜ਼ਾਂ ਨੂੰ ਲਾਈਟਲੀ ਨਹੀਂ ਲੈ ਸਕਦਾ। ਸਾਨੂੰ ਇਹਨਾਂ ਚੀਜ਼ਾਂ ਦੇ ਬਾਰੇ ਚ ਬਹੁਤ ਵਿਜੀਲੈਂਟ ਰਹਿਣਾ ਪਏਗਾ, ਕਿਉਂਕਿ ਐਸੇ ਜਿਹੜੇ ਬਦਦਮਾਗ ਜਿਹਾਦੀ ਤੇ ਫੰਡਾਮੈਂਟਲਿਸਟ ਲੋਕ ਨੇ, ਉਹ ਕੀ ਕਰ ਦੇਣਗੇ ਉਹਦਾ ਕੋਈ ਪਤਾ ਨਹੀਂ ਹੁੰਦਾ। ਮੈਂ ਲੋਕਾਂ ਦੇ ਦਿਲ 'ਚ ਡਰ ਨਹੀਂ ਪੈਦਾ ਕਰਨਾ ਚਾਹੁੰਦਾ, ਪਰ ਸਾਨੂੰ ਵਿਜੀਲੈਂਟ ਰਹਿਣਾ ਚਾਹੀਦਾ ਹੈ। ਅਗਰ ਉਹ ਕੁਝ ਕਰਨ ਦੀ ਕੋਸ਼ਿਸ਼ ਕਰੇਗਾ, ਅਸੀਂ ਉਹਨੂੰ ਪਹਿਲਾਂ ਹੀ ਫੜ ਸਕਦੇ ਹਾਂ। ਸਾਡੇ ਕੋਲ ਇਹ ਸ਼ਮਤਾ ਹੈਗੀ ਹੈ ਤੇ ਸਾਨੂੰ ਤਿਆਰ ਰਹਿਣਾ ਪਏਗਾ। ਦੂਜੀ ਗੱਲ ਮੈਂ ਚੀਨ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਜੀ ਬੜਾ ਉਹਨਾਂ ਨੂੰ ਜੱਫੀਆਂ ਪਾ ਰਹੇ ਹੋ ਤੇ ਇਹ ਸੋਚ ਲਓ ਕਿ ਜਿਹੜਾ ਮੁਨੀਰ ਕਰਨਾ ਚਾਹੁੰਦਾ ਨਾ that I will destroy half the world, ਉਸ ਹਾਫ ਦਾ ਵਰਲਡ ਦਾ ਕਾਫੀ ਹਿੱਸਾ ਚੀਨ ਦੇ ਵਿੱਚ ਵੀ ਹੈਗਾ। ਤੇ ਖੁਦ ਸੋਚ ਸਮਝ ਕੇ ਜਿਹੜੇ ਬੰਦੇ ਨੂੰ ਚੁੱਕਣਾ ਹੈ ਨਾ, ਉਹਨੂੰ ਸੋਚ ਸਮਝ ਕੇ ਚੁੱਕੋ, ਕਿਤੇ ਆਸਤੀਨ ਦਾ ਸਾਪੀ ਨਾ ਬਣ ਜਾਏ। ਤੇ ਯੂ ਐਸ ਏ ਨੂੰ ਵੀ ਮੈਂ ਇਹੋ ਹੀ ਕਹਾਂਗਾ ਕਿ ਤੁਸੀਂ ਇਸ ਅੱਗ ਦੇ ਨਾਲ ਖੇਡਣਾ ਬੰਦ ਕਰੋ। ਤੇ ਨਿਊਕਲੀਅਰ ਜਿਹੜੀਆਂ ਏਜੰਸੀਜ਼ ਨੇ, ਇੰਟਰਨੈਸ਼ਨਲ ਬਾਡੀਜ਼ ਨੂੰ, ਉਹਨਾਂ ਨੂੰ ਮੈਂ ਕਹਾਂਗਾ ਕਿ ਇਹਨਾਂ ਦੇ ਉੱਤੇ ਨੱਥ ਪਾਓ। ਇਹਨਾਂ ਦਾ ਜਿਹੜਾ ਨਿਊਕਲੀਅਰ ਪ੍ਰੋਗਰਾਮ ਹੈਗਾ, ਉਹ ਹੁਣ ਡੇਂਜਰਸ ਹੁੰਦਾ ਜਾ ਰਿਹਾ, ਡੇਂਜਰਸ ਲੋਕਾਂ ਦੇ ਹੱਥ 'ਚ ਜਾ ਰਿਹਾ। ਅਸੀਂ ਬਥੇਰੀ ਵਾਰੇ ਗੱਲ ਕਰ ਰਹੇ ਹਾਂ ਕਿ ਕੀ ਹੋਏਗਾ ਅਗਰ ਇਹ ਨਿਊਕਲੀਅਰ ਇਹਨਾਂ ਦਾ ਵੈਪਨ ਜਿਹਾਦੀਆਂ ਦੇ ਹੱਥ 'ਚ ਚਲਾ ਜਾਏ। ਉਹ ਚਲਾ ਗਿਆ ਜਿਹਾਦੀਆਂ ਦੇ ਹੱਥ 'ਚ। ਜਿਹੜਾ ਜਿਹੜਾ ਬੰਦਾ ਹੁਣ ਉੱਥੇ ਉੱਤੇ ਬੈਠਿਆ ਹੋਇਆ, ਉਹ ਜਿਹਾਦੀ ਹੈ। ਸੋ ਕੋਈ ਗੱਲ ਨਹੀਂ, ਕੋਈ ਐਸੀ ਡਰਨ ਵਾਲੀ ਗੱਲ ਨਹੀਂ ਹੈ, but we will have to be very careful ਤੇ ਸਾਨੂੰ ਜਿਹੜੀ ਸਿਚੁਏਸ਼ਨ ਹੈ, ਉਹਨੂੰ ਬਹੁਤ ਸੋਚ ਸਮਝ ਕੇ ਚਲਾਉਣਾ ਪਏਗਾ।
ਇੱਕ ਇਸ ਬੈਕਗ੍ਰਾਉਂਡ ਦੇ ਵਿੱਚ ਇੱਕ ਚੀਜ਼ ਹੋਰ ਨਿਕਲਦੀ ਹੈ, ਜਦੋਂ ਹੁਣ ਟੈਰਿਫ ਵਾਰ ਚੱਲਿਆ, ਪੰਜਾਹ ਪਰਸੈਂਟ ਇੰਡੀਆ ਤੇ ਲਾਇਆ, ਉਸ ਦੇ ਬਾਅਦ ਹੁਣ ਬੜੀ ਲੋਕਾਂ ਦੇ ਇੰਟਰਨੈਸ਼ਨਲ ਖਬਰ ਬਣੀ ਸੀ ਪੁਤੀਨ ਔਰ Trump ਦੀ ਮੀਟਿੰਗ, ਜਿਹੜੀ ਸਮਿਟ ਹੋਣੀ ਸੀ, ਜਿਹੜੀ ਸਮਿਟ ਹੋਈ ਹੈ ਔਰ ਅਲਾਸਕਾ ਦੇ ਵਿੱਚ ਹੋਈ ਹੈ, ਔਰ ਕਈ ਚੀਜ਼ਾਂ ਅਸੀਂ ਮੀਡੀਆ ਦੇ ਵਿੱਚ ਵੀ ਪੜ੍ਹੀਆਂ, ਔਰ ਜਿੱਦਾਂ ਕਿਸ ਤਰ੍ਹਾਂ ਸਵਾਗਤ ਕੀਤਾ, ਜਹਾਜ਼ਾਂ ਨਾਲ ਸਵਾਗਤ ਕੀਤਾ, ਔਰ ਪੁਤੀਨ ਦਾ ਬੜਾ ਉੱਥੇ ਰੋਲ ਰਿਹਾ, ਉਸ ਦੇ ਬਾਰੇ ਕੀ ਜਿਹੜੀ ਨਿਸ਼ਕਰਸ਼ ਨਿਕਲਿਆ? ਕਿਉਂਕਿ ਸਾਨੂੰ ਇੰਡੀਆ ਬਹੁਤ ਕੰਸਰਨ ਸੀ, ਸਾਡੇ ਲੋਕੀ ਬੜੇ ਕੰਸਰਨ ਸੀ, ਸਾਡੀ ਲੀਡਰਸ਼ਿਪ ਸ਼ਾਇਦ ਬਿਲਕੁਲ ਉਹਨਾਂ ਨੂੰ ਪਤਾ ਵੀ ਕੀ ਹੋਣ ਜਾ ਰਿਹਾ। ਉਸ ਦੇ ਵਿੱਚ ਜਿਹੜਾ ਤੁਹਾਡਾ ਵਿਊ ਹੈ ਐਨਾਲਿਸਿਸ ਦਾ, ਵੀ ਜਿਹੜੀ ਸਮਿਟ ਇੱਕ ਜਿਹੜਾ ਸੁਣਿਆ ਜਾ ਰਿਹਾ ਹੈ ਜਾਂ ਜਿਹੜਾ ਪੜ੍ਹਿਆ ਵੀ ਜਾ ਰਿਹਾ ਵੀ ਸਮਿਟ ਦੇ ਵਿੱਚ ਜੋ ਨਿਕਲਣਾ ਚਾਹੀਦਾ ਸੀ ਉਹ ਕੁਝ ਨਹੀਂ ਨਿਕਲਿਆ, ਔਰ Trump ਨੂੰ ਇੱਕ ਨੰਬਰ ਦਿੱਤੇ ਜਾਣ ਤਾਂ ਉਹਨਾਂ ਨੂੰ ਜ਼ੀਰੋ ਨੰਬਰ ਮਿਲੇ ਸਮਿਟ ਤੋਂ ਬਾਅਦ, ਇਹਦੇ ਬਾਰੇ ਸਰ ਤੁਹਾਡਾ ਕੀ?
ਹਾਂ ਹਾਂਜੀ ਹਾਂਜੀ Trump ਨੂੰ ਜ਼ੀਰੋ ਨੰਬਰ ਇੱਦਾਂ ਹੈ। ਦੇਖੋ, ਇਹ ਤੇ ਪਤਾ ਹੀ ਸੀਗਾ ਸਤਿੰਦਰ ਜੀ, ਕਿੱਥੇ ਪੁਟੀਨ ਤੇ ਕਿੱਥੇ Trump, ਹੁਣ ਕਹਿਣਾ ਨਹੀਂ ਚਾਹੀਦਾ। ਪੁਟੀਨ ਨੂੰ, ਪ੍ਰੈਜ਼ੀਡੈਂਟ ਪੁਟੀਨ ਨੂੰ ਪੱਚੀ ਸਾਲ ਹੋ ਗਏ ਉਸ ਕੁਰਸੀ ਤੇ ਬੈਠੇ ਹੋਏ। ਉਹ ਸਾਡੇ Prime Minister Narendra Modi ਜੀ ਦੇ ਵਾਂਗੂ ਏਡੀ ਜ਼ਿਆਦਾ ਤਿਆਰੀ ਕਰਦਾ ਹੈ। ਛੋਟੀ ਜਿਹੀ ਇੰਟਰਵਿਊ ਵਾਸਤੇ ਵੀ, ਛੋਟੀ ਜਿਹੀ ਇੱਕ ਮੀਟਿੰਗ ਵਾਸਤੇ ਵੀ ਪੁਟੀਨ ਨੂੰ ਸਾਰਾ ਕੁਝ ਪਤਾ ਹੁੰਦਾ ਹੈ, ਸਭ ਕੁਝ ਪਤਾ ਹੁੰਦਾ ਉਹਨੂੰ। ਉਹ ਐਦਾਂ ਨਹੀਂ ਬਹਿੰਦੇ ਜਾ ਕੇ ਕਿਸੇ ਵੀ ਇੱਥੇ। ਤੇ ਸਾਡੇ Trump ਜੀ ਜਿਹੜੇ ਨੇ, ਉਹ ਤੇ ਇੱਕ ਇੱਕ ਦੁਕਾਨਦਾਰ ਦੇ ਵਾਂਗੂ ਡੀਲ ਹੀ ਕਰਦੇ ਰਹਿੰਦੇ ਨੇ ਕਿ ਚਲੋ ਜੀ, ਤੁਹਾਨੂੰ ਏਡੇ ਦਾ ਦੇਤਾ, ਹੁਣ ਆ ਆਹ ਕੱਪੜਾ ਹੈ ਆ ਦੋ ਸੌ ਰੁਪਏ ਦਾ, ਚਲੋ ਤੁਸੀਂ ਕਹਿੰਦੇ ਹੋ ਤੇ ਡੇਢ ਸੌ ਦਾ ਕਰ ਦਿੰਦੇ ਆ। ਉਹ ਉਹਨੂੰ ਨਾ ਕੋਈ ਕੋਈ ਉਹਦੇ ਕੋਲ ਨੌਲੇਜ ਹੈਗੀ ਹੈ, ਨਾ ਵਿਚਾਰੇ ਕੋਈ ਜ਼ਿਆਦਾ ਸਮਝਦੇ ਨੇ। ਤੇ ਇਹਨਾਂ ਦੋਵਾਂ ਨੂੰ ਅਗਰ ਐਸੇ ਦੋ ਬੰਦਿਆਂ ਨੂੰ ਇਕੱਠੇ ਬਿਠਾ ਦਿਓ ਤੇ ਉਹਦੇ ਵਿੱਚੋਂ ਰਿਜ਼ਲਟ ਕੀ ਨਿਕਲੇਗਾ, ਉਹ ਤੁਹਾਡੇ ਸਾਹਮਣੇ ਹੈ, ਨਿਕਲ ਗਿਆ ਜੋ ਰਿਜ਼ਲਟ ਨਿਕਲਣਾ ਸੀਗਾ। ਇਹ ਤੇ ਪਤਾ ਹੀ ਸੀਗਾ ਕਿ ਇਦਾਂ ਹੋਏਗਾ। ਤੇ ਪਰ ਇੱਦਾਂ ਹੈ ਸਤਿੰਦਰ ਜੀ, ਦੇਖੋ, ਹਿੰਦੁਸਤਾਨ ਦੇ ਵਾਸਤੇ ਤੇ ਬਹੁਤ ਬਹੁਤ ਇਹ ਇੱਕ ਇੰਪੋਰਟੈਂਟ ਮੀਟਿੰਗ ਸੀਗੀ, ਕਿਉਂਕਿ ਉਹ ਪੁਟਿਨ ਰਸ਼ੀਆ ਨੂੰ ਸਾਡੇ ਨਾਲ ਜੋੜ ਜੋੜਨ ਦੀ ਕੋਸ਼ਿਸ਼ ਕਰ ਰਹੇ ਸੀਗਾ Trump ਕਿ ਤੁਸੀਂ ਉਹਨਾਂ ਕੋਲੋਂ ਇਹ ਨਾ ਲਓ, ਉਹ ਨਾ ਲਓ। ਅਲਟੀਮੇਟਲੀ ਵੈਸੇ ਜੋ ਜੋ ਇਹ ਐਸੀ ਮੀਟਿੰਗ ਚੋਂ ਨਿਕਲ ਸਕਦਾ ਹੈ ਨਾ ਸਤਿੰਦਰ ਜੀ, ਉਹੀ ਨਿਕਲਿਆ। ਪੁਟਿਨ ਨੇ ਇਹ ਕਹਿਤਾ ਕਿ ਦੇਖੋ, ਮੈਂ ਲੜਾਈ ਬੰਦ ਕਰਨੀ ਚਾਹਨਾ, ਲੜਾਈ ਬੰਦ ਕਰਨ ਦੇ ਵਾਸਤੇ ਮੇਰੇ ਦੋ ਗੱਲਾਂ ਨੇ। ਇੱਕ ਗੱਲ ਹੈਗੀ ਹੈ ਕਿ ਜਿਹੜੇ ਜਿਹੜਾ ਏਰੀਆ ਮੈਂ ਲੈ ਲਿਆ, ਉਹ ਮੇਰੇ ਕੋਲ ਰਹੇਗਾ, ਤੇ ਦੂਜਾ ਜਿਹੜੀ ਓਰੀਜਨਲ ਗੱਲ ਸੀਗੀ ਕਿ ਨਾਟੋ ਇਹਦੇ ਵਿੱਚ ਨਾ ਪਏ। ਤੇ ਉਹ Trump ਨੇ ਸੋਚਿਆ ਸੀ ਕਿ ਮੇਰੀ ਪਰਸਨੈਲਿਟੀ ਹੀ ਐਡੀ ਹੈ ਕਿ ਰਸ਼ੀਅਨ ਪ੍ਰੈਜ਼ੀਡੈਂਟ ਮੇਰੇ ਕੋਲੋਂ ਡਰ ਜਾਏਗਾ ਤੇ ਇੱਕ ਮਿੰਟ ਦੇ ਵਿੱਚ ਸਾਡੀ ਡੀਲ ਹੋ ਜਾਏਗੀ ਕਿ ਚਲੋ ਜੀ ਡੇਢ ਸੌ ਨਹੀਂ ਤੇ ਪੌਣੇ ਦੋ ਸੌ ਦੇ ਵਿੱਚ ਲੈ ਲਓ ਤੇ ਕੰਮ ਮੁਕਾਓ, ਤੇ ਉਹ ਤੇ ਹੋਣਾ ਨਹੀਂ ਸੀਗਾ, ਤੇ ਉਹ ਕਹਿ ਕੇ ਚਲਾ ਗਿਆ। ਹੁਣ ਰਸ਼ੀਅਨ ਪ੍ਰੈਜ਼ੀਡੈਂਟ ਨੇ ਕੀ ਕਿਹਾ? ਉਹਨੇ ਕਿਹਾ ਚਲੋ ਇਹਨੂੰ ਜ਼ੈਲੈਂਸਕੀ ਦੇ ਉੱਤੇ ਪਾ ਦਿਓ, ਯੂਕਰੇਨ ਹੀ ਇਹਨੂੰ ਸੌਰਟ ਆਊਟ ਕਰੇਗਾ। ਸੋ ਐਸਾ ਨਹੀਂ ਹੈ ਕਿ ਕੁਝ ਨਿਕਲਿਆ ਨਹੀਂ, ਜੋ ਨਿਕਲਣਾ ਚਾਹੀਦਾ ਸੀ ਉਹ ਨਿਕਲ ਗਿਆ ਹੈ, ਤੇ ਅੱਗੇ ਅੱਗੇ ਦੇਖੋ ਕੀ ਹੁੰਦਾ, how they deal with it. ਪਰ ਰਸ਼ੀਆ ਰਸ਼ੀਆ ਜਿਹੜਾ ਆਪਣੀ ਸਟੈਂਡ ਦੇ ਉੱਤੇ ਖੜਾ ਹੈ, ਉਹ ਰਸ਼ੀਆ ਉਸ ਸਟੈਂਡ ਤੋਂ ਉਤਰੇਗਾ ਨਹੀਂ, ਤੇ ਹੁਣ ਅਸੀਂ ਵੀ ਆਪਣੇ ਸਟੈਂਡ ਦੇ ਉੱਤੇ ਖੜੇ ਹੋ ਗਏ ਹਾਂ। ਸੋ Trump ਨੂੰ ਹੀ ਸੋਚਣਾ ਪਏਗਾ, ਅਮਰੀਕਾ ਨੂੰ ਹੀ ਸੋਚਣਾ ਪਏਗਾ ਕਿ ਉਹ ਸਾਰਿਆਂ ਨੂੰ ਨਾਲ ਲੈ ਕੇ ਕਿੱਦਾਂ ਚੱਲ ਸਕਦਾ ਹੈ। ਆਫਟਰ ਆਲ ਸੁਪਰ ਪਾਵਰ ਹੈ।
ਬਿਲਕੁਲ, ਤੁਸੀਂ ਕਿਹਾ ਵੀ ਸੁਪਰ ਪਾਵਰ ਹੈ, ਦੋਨੋਂ ਸੁਪਰ ਪਾਵਰ ਹੈ ਤੇ ਸਹੀ ਤਰ੍ਹਾਂ ਸੋਚਣਗੇ ਤੇ ਪੂਰੇ ਵਿਸ਼ਵ ਦਾ ਫਾਇਦਾ ਹੋਏਗਾ, ਪੂਰੇ ਦੇਸ਼। ਕਰਨਲ ਸਾਹਿਬ, ਮੈਨੂੰ ਲੱਗਦਾ ਵੀ ਸਾਡਾ ਜਿਹੜਾ ਐਨਾਲਿਸਿਸ ਸੀਗਾ, ਸਾਡੀ ਖਬਰਾਂ ਦਾ ਜਿਹੜਾ ਸੀਗਾ, ਉਹ ਤਕਰੀਬਨ ਸਾਡਾ ਪੂਰਾ ਹੁੰਦਾ। ਤੇ ਇਸ ਦੇ ਵਿੱਚ ਇੱਕ ਚੀਜ਼ ਜਿਹੜੀ ਨਿਕਲ ਕੇ ਆਈ ਹੈ ਤਿਰੰਗੇ ਦੀ, ਹਰ ਘਰ ਤਿਰੰਗਾ ਲੱਗਿਆ, ਕਾਫੀ ਲੋਕਾਂ ਨੇ ਇਸ ਦੇ ਵਿੱਚ ਪਾਰਟਿਸਿਪੇਟ ਕੀਤਾ ਹੈ। ਤੇ ਤੁਸੀਂ ਵੀ ਸਾਰਿਆਂ ਨੂੰ ਆਪਣੇ ਵੱਲੋਂ ਰਿਕੁਐਸਟ ਕੀਤੀ ਸੀ ਜਦੋਂ ਅਸੀਂ ਪਿਛਲੀ ਵਾਰੀ ਬੈਠੇ ਸੀਗੇ, ਤੇ ਮੈਨੂੰ ਲੱਗਦਾ ਕਿ ਜਿਹੜੇ ਜਿਹੜੇ ਲੋਕਾਂ ਨੇ ਕੀਤਾ ਉਹਦਾ ਵੀ ਥੋੜ੍ਹਾ ਜਿਹਾ thanks ਕਰਦੇ ਹੋਏ ਆਪਾਂ ਇਸ ਨੂੰ ਚੱਲ।
ਹਾਂ ਜੀ ਹਾਂ, ਤੁਸੀਂ ਬੜੇ ਬਹੁਤ ਅੱਛੇ ਨੋਟ ਦੇ ਉੱਤੇ ਤੁਸੀਂ ਸਾਨੂੰ ਲੈ ਕੇ ਆ ਗਏ ਹੋ। ਹਰ ਘਰ ਤਿਰੰਗਾ ਬਹੁਤ ਐਤਕੀ ਬਹੁਤ ਜ਼ਿਆਦਾ ਸਕਸੈਸਫੁਲ ਰਿਹਾ, ਤੇ ਇਸ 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 ਗੱਲ ਨੂੰ ਸ਼ੁਰੂ ਕਰਨ ਦਾ ਜਿਹੜਾ ਸ਼੍ਰੇਅ ਹੈ ਨਾ, ਉਹ ਮੋਦੀ ਜੀ ਨੂੰ ਹੀ ਜਾਂਦਾ ਹੈ। ਸਾਨੂੰ ਆਭਾਰ ਪ੍ਰਗਟ ਕਰਨਾ ਪਏਗਾ ਕਿਉਂਕਿ ਇਹ ਉਹਨਾਂ ਦਾ ਹੀ ਆਈਡੀਆ ਸੀਗਾ ਜਿਹੜਾ ਸ਼ੁਰੂ ਹੋਇਆ ਚਾਰ ਸਾਲ ਪਹਿਲੇ। ਬਹੁਤ ਹੀ ਇੱਕ ਯੂਨਾਈਟ ਕਰਨ ਵਾਲੀ ਗੱਲ ਹੈ, ਲੋਕਾਂ ਨੂੰ ਯੂਨਾਈਟ ਕਰ ਦਿੰਦੀ ਹੈ, ਇੱਕ ਸਪਿਰਿਟ ਆਫ ਪੈਟਰੀਓਟਿਜ਼ਮ ਆ ਜਾਂਦੀ ਹੈ, ਵੱਡੇ ਤੋਂ ਲੈ ਕੇ ਛੋਟੇ ਤੱਕ ਸਾਰੇ ਤਿਰੰਗੇ ਲੈ ਕੇ ਤੁਰੇ ਫਿਰਦੇ ਨੇ। ਵੈਰੀ ਨਾਈਸ, ਵੈਰੀ ਨਾਈਸ। ਤੇ ਮੋਦੀ ਜੀ ਨੇ ਟਵੀਟ ਵੀ ਕੀਤਾ ਸੀਗਾ ਪਹਿਲੇ ਹੀ ਕਿ ਬਹੁਤ ਹੀ ਸਕਸੈਸਫੁਲ ਹੈ। ਮੈਂ ਤੇ ਹੁਣ ਐਡਾ ਹੀ ਕਹਾਂਗਾ ਕਿ ਜਿਹੜੇ ਤੁਸੀਂ ਤਿਰੰਗੇ ਲੈ ਲਏ ਨੇ, ਉਹਨਾਂ ਦਾ ਜਿਹੜਾ ਡਿਸਪੋਜ਼ਲ ਹੈ ਉਹ ਥੋੜਾ ਰਿਸਪੈਕਟਫੁਲੀ ਕਰਿਓ, ਐਵੇਂ ਨਹੀਂ ਕੂੜੇ ਦੇ ਵਿੱਚ ਸੁੱਟਣਾ ਉਹਨੂੰ ਕਿਸੇ ਤਰੀਕੇ ਦੇ ਨਾਲ, ਜਾਂ ਤੇ ਰੱਖ ਹੀ ਲਓ, ਅਗਲੇ ਸਾਲ ਕੰਮ ਆਏਗਾ, ਤੇ ਅਗਰ ਡਿਸਪੋਜ਼ ਆਫ ਕਰਨਾ ਹੈ ਤੇ ਬੜੇ ਤਰੀਕੇ ਨਾਲ ਕਰੋ। ਦੂਸਰਾ, ਹੁਣ ਆਪਾਂ ਤਿਰੰਗੇ ਨੂੰ ਸਲੂਟ ਤੇ ਕਰ ਦਿੱਤਾ, ਹੁਣ ਤਿਰੰਗੇ ਦੀ ਮਾਨ ਸਤਿਕਾਰ ਦੇ ਵਾਸਤੇ ਅਸੀਂ ਕੋਈ ਕੰਮ ਵੀ ਕਰ ਲਈਏ। ਸੋ ਰੋਜ਼ ਸਾਨੂੰ ਜਾਂ ਹਫਤੇ ਦੇ ਵਿੱਚ ਇੱਕ ਵਾਰ ਸਾਨੂੰ ਇਹ ਸੋਚਣਾ ਚਾਹੀਦਾ ਹੈ ਕਿ ਅਸੀਂ ਆਪਣੇ ਤਿਰੰਗੇ ਦੀ ਮਾਨ ਸਤਿਕਾਰ ਦੇ ਵਿੱਚ ਐਸੇ ਕਿਹੜੇ ਕੰਮ ਕੀਤੇ, ਤੇ ਅਗਰ ਅੱਛੇ ਕੰਮ ਕੀਤੇ ਨੇ ਤੇ ਸਾਨੂੰ ਖੁਸ਼ ਹੋਣਾ ਚਾਹੀਦਾ ਹੈ, ਅਗਰ ਨਹੀਂ ਕੀਤੇ ਤੇ ਅਗਲੇ ਹਫਤੇ ਸਾਨੂੰ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਸੋ ਹਰ ਹਰ ਇਨਸਾਨ ਨੂੰ ਇਹ ਆਪਣੇ ਨੂੰ ਪੁੱਛ ਲੈਣਾ ਚਾਹੀਦਾ ਹੈ ਕਿ ਅਸੀਂ ਆਪਣੇ ਵਾਸਤੇ ਤੇ ਬਹੁਤ ਕੁਝ ਕੀਤਾ, ਆਪਣੇ ਪਰਿਵਾਰ ਵਾਸਤੇ ਬਹੁਤ ਕੁਝ ਕੀਤਾ, ਇਸ ਹਫਤੇ ਦੇ ਵਿੱਚ ਅਸੀਂ ਆਪਣੇ ਦੇਸ਼ ਦੇ ਵਾਸਤੇ ਕੀ ਕੀਤਾ। ਛੋਟਾ ਹੀ ਕੰਮ ਕਰ ਦਿਓ, ਵੱਡਾ ਨਹੀਂ ਤੇ ਛੋਟਾ ਕਰ ਦਿਓ। ਹਾਂ, ਕੋਈ ਕੰਮ ਵੱਡਾ ਛੋਟਾ ਨਹੀਂ ਹੁੰਦਾ, ਜੋ ਵੀ ਕਰਨਾ ਕਰ ਦਿਓ, ਤੇ ਆਪਣੀ ਹੀ ਤਸੱਲੀ ਵਾਸਤੇ ਪਹਿਲੇ ਕਰੋ ਤੇ ਲੋਕਾਂ ਦੀ ਤਸੱਲੀ ਵਾਸਤੇ ਬਾਅਦ ਚ, ਫਿਰ ਉਹਦੇ ਬਾਰੇ ਗੱਲ ਵੀ ਕਰੋ ਤਾਂ ਕਿ ਸਭ ਨੂੰ ਪਤਾ ਲੱਗੇ, ਸਭ ਮੋਟੀਵੇਟ ਹੋਣ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਹਰ ਘਰ ਤਿਰੰਗਾ ਕਰਨ ਦੇ ਵਾਸਤੇ। ਇੱਕ ਜ਼ਮਾਨਾ ਸੀਗਾ ਜਦੋਂ ਸਿਰਫ ਅਸੀਂ ਸਲੂਟ ਮਾਰਦੇ ਸੀਗੇ, ਹੁਣ ਸਾਰੀ ਦੁਨੀਆ ਮਾਰਦੀ ਹੈ। ਬਹੁਤ ਚੰਗਾ ਲੱਗਦਾ ਹੈ। It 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 looks very nice.
ਬਹੁਤ ਬਹੁਤ ਤੁਹਾਡਾ ਸ਼ੁਕਰੀਆ। ਔਰ ਮੈਨੂੰ ਲੱਗਦਾ ਵੀ ਅੱਜ ਦੀ ਗੱਲਬਾਤ ਸਾਡੇ ਜਿਹੜੀ ਅੱਜ ਚਰਚਾ ਹੋਈ ਹੈ, ਸਾਰੇ ਦਰਸ਼ਕਾਂ ਨੂੰ ਪਸੰਦ ਵੀ ਆਏਗੀ। ਔਰ ਜਿੱਦਾਂ ਕਰਨਲ ਸਾਹਿਬ ਨੇ ਕਿਹਾ ਵੀ ਆਪਣੇ ਲਾਈਕ ਕਰੋ, ਕਮੈਂਟ ਵੀ ਕਰੋ। ਸਾਰਿਆਂ ਨੂੰ ਨਿਵੇਦਨ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਭ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਤੁਹਾਡਾ ਪੂਰਾ ਅਗਲਾ ਹਫਤਾ ਵਧੀਆ ਰਹੇ। ਹਫਤੇ ਦੇ ਅਖੀਰ 'ਚ ਅਸੀਂ ਫੇਰ ਤੁਹਾਡੇ ਕੋਲ ਆਵਾਂਗੇ।